ਕਹਾਣੀ ਕੁੜੀਆਂ, ਲੇਖਿਕਾ ਸਰਘੀ। ਨੰਨ੍ਹੀ ਛਾਂ। ਟੈਲੀਵਿਜ਼ਨ ਤੇ ਨੰਨ੍ਹੀ ਛਾਂ ਦੀ ਮਸ਼ਹੂਰੀ ਆਉਣ ਡਈ ਆ। ਨੰਨ੍ਹੀ ਛਾਂ ਵਾਲੀ ਬੀਬੀ ਦੇ ਬੋਲ ਮੇਰੀਆਂ ਆਂਦਰਾਂ ਨੂੰ ਧੂਹ ਪਾਉਂਦੇ। ਮੈਨੂੰ ਲੱਗਦਾ ਜਿਵੇਂ ਹਰਸਿਮਰਤ ਇਹ ਸਭ ਕੁਝ ਮੈਨੂੰ ਹੀ ਕਹਿਣ ਡਈ ਆ। ਉਦੋਂ ਮੇਰਾ ਜੀ ਕਰਦਾ ਇਹ ਡੱਬਾ ਜਿਹਾ ਬੰਦ ਕਰ ਦੇਵਾਂ ਤੇ ਉਹਦੇ ਸਾਹਮਣੇ ਬੈਠੇ ਸਭ ਜੀਆਂ ਦਾ ਸਿਰ ਭੰਨ ਦੇਵਾਂ, ਪਰ ਸਾਰਾ ਗੁੱਸਾ ਅੰਦਰੋਂ ਅੰਦਰ ਹੀ ਪੀ ਜਾਂਦੀ ਹਾਂ। ਅਜੇ ਮੇਰਾ ਵੇਲਾ ਨਹੀਂ, ਬਸ ਰੱਬ ਇੱਕ ਪੁੱਤ ਦੇ ਦੇਵੇ, ਫਿਰ ਦੱਸੂੰ ਪਤਾ ਇਹਨਾਂ ਸਾਰਿਆਂ ਨੂੰ। ਪੁੱਤ ਦਾ ਖਿਆਲ ਆਉਂਦਿਆਂ ਹੀ ਮੇਰੇ ਪੈਰ ਮੱਲੋ ਮੱਲੀ ਉਸ ਕਮਰੇ ਨੂੰ ਹੋ ਤੁਰੇ ਜਿੱਥੇ ਮੇਰੀ ਕੁੜੀ ਘੂਕ ਸੁੱਤੀ ਪਈ ਸੀ। ਜਦੋਂ ਮਨ ਨੂੰ 75 ਜਿਹੀ ਲੱਗੂ, ਕੁੜੀ ਨੂੰ ਵੇਖਣ ਲੱਗ ਪਊਂ। ਇਹਨੂੰ ਵੇਖਦਿਆਂ ਹੀ ਸਭ ਕੁਝ ਛੁਪਣ ਹੋ ਜਾਂਦਾ। ਸੁੱਖ ਨਾਲ ਪੰਜਵਾਂ ਲੱਗਾ ਤੇ ਇਹਨਾਂ 5 ਸਾਲਾਂ 'ਚ ਜੋ ਮੈਂ ਝੱਲਿਆ ਜਾਂ ਝੱਲਣ ਡਈ ਹਾਂ, ਉਹ ਮੈਨੂੰ ਜਾਂ ਮੇਰੇ ਰੱਬ ਨੂੰ ਹੀ ਪਤਾ ਹੈ। ਹੇ ਰੱਬਾ, ਚੌਂ ਵੇਲਿਆਂ ਦਾ ਇੱਕ ਵੇਲਾ ਮੇਰੀ ਨਿਮਾਣੀ ਦੀ ਝੋਲੀ ਭਰ ਦੇ। ਤੇਰੇ ਘਰ ਕਿਸੇ ਸ਼ੈ ਦਾ ਕੋਈ ਘਾਟਾ ਨਹੀਂ। ਇਸ ਤੋਂ ਅੱਗੇ ਮੇਰੇ ਕੋਲੋਂ ਬੋਲ ਨਹੀਂ ਹੁੰਦਾ, ਅੱਖਾਂ ਭਰ ਆਉਂਦੀਆਂ। ਮੁੰਡਾ ਲੈਣ ਲਈ ਬੜੇ ਪਾਪ ਹੋਏ ਮੇਰੇ ਤੋਂ। ਕਈ ਵਾਰੀ ਮੜ੍ਹੀ ਮਸਾਣੀ ਜਾ ਕੇ ਨ੍ਹਾਤੀ, ਬੜੇ ਟੂਣੇ ਟਾਮਣ ਕੀਤੇ। ਹੁਣ ਵੀ ਸੱਸ ਜਿੱਧਰ ਨੂੰ ਲੈ ਜਾਵੇ, ਨਾਲ ਤੁਰ ਪੈਂਦੀ ਆਂ, ਪਰ ਰੱਬ ਅਜੇ ਤੱਕ ਨਹੀਂ ਸੀ ਬੌੜਿਆ। ਕੁੜੀ ਨੇ ਪਾਸਾ ਲਿਆ, ਮੈਂ ਉਹਨੂੰ ਆਪਣੀ ਹਿੱਕ ਨਾਲ ਲਾ ਲਿਆ। ਇਸ ਪੂਰੇ ਘਰ 'ਚ ਇਹੋ ਤਾਂ ਪੂਰੀ ਦੀ ਪੂਰੀ ਮੇਰੀ ਸੀ। ਮਾੜੀ ਮੋਟੀ ਖਸਮ ਗੱਲ ਸੁਣ ਲੈਂਦਾ, ਪਰ ਹੈਗਾ ਉਹ ਵੀ ਮਾਂ ਦਾ ਦੀਵਾ। ਤਦੇ ਜੀ ਕਰਦਾ ਮੇਰੀ ਧੀ ਛੇਤੀ ਛੇਤੀ ਵੱਡੀ ਹੋ ਜਾਏ, ਮੈਂ ਸਾਰੀਆਂ ਗੱਲਾਂ ਕਰਾਂ ਇਹਦੇ ਨਾਲ। ਮਾਵਾਂ ਧੀਆਂ ਦੀਆਂ ਬੁੱਕਲਾਂ 'ਚ ਗੱਲਾਂ ਹੁਣ ਤੇ ਆਪੇ ਦਲੀਲੇ ਪਈ ਰਹਿੰਦੀਆਂ। ਵਿਆਹ ਦੇ ਪਹਿਲੇ ਸਾਲ ਪਲੇਠੀ ਧੀ ਹੋਈ ਤਾਂ ਸਾਰਿਆਂ ਦੇ ਮੂੰਹ ਸੀਤੇ ਗਏ। ਕਿਸੇ ਨੇ ਮੇਰੀ ਧੀ ਨੂੰ ਚੱਜ ਨਾਲ ਨਾ ਵੇਖਿਆ, ਨਾ ਹੀ ਮੇਰੀ ਸਾਰ ਲਈ। ਮੇਰੀ ਦਦੇਸ ਰੱਬ ਨੂੰ ਮੰਨਣ ਵਾਲੀ ਮੇਰੇ ਸਿਰ ਤੇ ਹੱਥ ਫੇਰਦਿਆਂ ਬੋਲੀ, ਉਹ ਨਾਰ ਸੁਲੱਖਣੀ ਜਿਸ ਪਹਿਲੀ ਜਾਈ ਲੱਛਮੀ। ਪਰ ਇਹ ਕਹਿਣ ਤੋਂ ਬਾਅਦ ਉਹਦੀ ਬਾਜ਼ ਵੀ ਕੰਬ ਗਈ। ਕੋਈ ਮੇਰੇ ਖਸਮ ਨੂੰ ਕਹਿ ਛੱਡਦਾ, ਜੇ ਹਨੇਰੀ ਆਈ ਤਾਂ ਮੀਂਹ ਵੀ ਆਊਗਾ। ਚਾਹੁੰਦੀ ਤਾਂ ਮੈਂ ਵੀ ਪੁੱਤ ਸੀ। ਇੱਕ ਵਾਰ ਮੇਰੇ ਦਿਲ ਨੂੰ ਵੀ ਧੱਕਾ ਜਿਹਾ ਲੱਗਾ, ਪਰ ਦੁੱਧ ਉਤਰਿਆ ਤਾਂ ਧੀ ਚੰਗੀ ਲੱਗਣ ਲੱਗ ਪਈ। ਜਿਸ ਸਾਲ ਇਹ ਹੋਈ, ਸਾਡੇ ਵਿਆਹ ਦੀ ਪਹਿਲੀ ਲੋਹੜੀ ਸੀ, ਮੈਨੂੰ ਚੰਗਾ ਚੇਤਾ। ਕਿਸੇ ਨੇ ਮੇਰੀ ਧੀ ਨੂੰ ਗੋਦੀ ਚੁੱਕ ਸ਼ਗਨ ਪਾਉਂਦਿਆਂ ਆਖਿਆ ਸੀ, ਕਰਮਾਂ ਵਾਲੀ ਆ, ਜਿਹਨੇ ਪਹਿਲੀ ਵਾਰੀ ਮੱਲ ਲਈ, ਫੇਰ ਕਿਸੇ ਨੇ ਤੇਰੀ ਵਾਰੀ ਆਉਣ ਦੇਣੀ ਸੀ ਭਲਾ? ਵਾਕਈ ਫਿਰ ਜਿਹੜੀਆਂ ਕੁੱਖੇ ਪਈਆਂ, ਉਹ ਕਦੋਂ ਆਈਆਂ? ਜੇ ਇੱਕ ਆਈ ਵੀ ਸੀ, ਉਹ ਵੀ ਹਫ਼ਤੇ ਦੀ ਹੋ ਕੇ ਮਰ ਖਪ ਗਈ। ਵੱਡੀ 2 ਕੁ ਸਾਲ ਦੀ ਸੀ ਜਦੋਂ ਦਿਨ ਥੋੜ੍ਹੇ ਉੱਤੇ ਚੜ੍ਹੇ। ਐਤਕੀਂ ਸੱਸ ਕੋਈ ਢਿੱਲ ਨਹੀਂ ਸੀ ਰਹਿਣ ਦੇਣੀ ਚਾਹੁੰਦੀ। ਮੁੰਡੇ ਵਾਲੀ ਦਵਾਈ ਖਾਧੀ। ਜਿਹਦੇ ਕੋਲੋਂ ਦਵਾਈ ਲਈ, ਉਹ ਬੜਾ ਵਲੀ ਦੱਸੀਦਾ ਸੀ। ਮੋਰ ਦੇ ਖੰਭ ਨੂੰ ਛੁਹਾ ਕੇ ਸੱਜਰ ਸੂਈ ਗਾਂ ਦੇ ਦੁੱਧ ਨਾਲ ਦਵਾਈ ਖਾਣੀ ਸੀ। ਉਹਦੇ ਦੱਸੇ ਸਭ ਓੜ ਪੋੜ ਕੀਤੇ, ਪਰ ਰੱਬ ਫਿਰ ਨਹੀਂ ਸੀ ਰਿੱਝਿਆ। ਏ ਸਰਦਾਰਾ, ਐਤਕੀਂ ਫਿਰ ਪੱਥਰ।
ਇਹ ਸੱਸ ਦੇ ਬੋਲ ਸੀ ਜਿਹੜੇ ਹਸਪਤਾਲ ਪਈ ਨੇ ਮੈਂ ਸੁਣ ਲਏ ਸੀ। ਪੱਥਰ ਜੰਮਣ ਵਾਲੀ ਮੈਂ ਆਪ ਵੀ ਪੱਥਰ ਬਣ ਗਈ। ਨਨਾਣ ਦੁੱਧ ਧੋਣੀ ਕਰਕੇ ਗਈ ਸੀ। ਉਦੋਂ ਪਿੱਛੋਂ ਕੁੜੀ ਨੂੰ ਦੁੱਧ ਚੁੰਘਾਇਆ ਤਾਂ ਬਸ ਪਲਾਂ ਛਿਣਾਂ ਵਿੱਚ ਚਲਦੀ ਲੱਗੀ। ਹੁਣ ਕਈ ਵਾਰ ਮੈਨੂੰ ਲੱਗੂ ਇਹਨਾਂ ਮੇਰੀ ਧੀ ਜਾਨ ਬੁੱਝ ਕੇ ਮਾਰਤੀ। ਕੋਈ ਉਸ ਤੱਤੜੀ ਨੂੰ ਵੇਖਣ ਨਹੀਂ ਸੀ ਆਇਆ, ਪਰ ਸਾਰਾ ਸ਼ਰੀਕਾ ਹਿਰਕ ਨਾਲ ਜ਼ਰੂਰ ਪਹੁੰਚਿਆ ਤੇ ਉਦੋਂ ਮੇਰੀ ਨਨਾਣ ਨੇ ਕਿਹਾ ਸੀ, ਚੱਲ ਭਾਬੀ, ਜਿਹਦੀ ਦਾਜ ਸੀ ਉਹ ਲੈ ਗਿਆ। ਨਾਲੇ ਕਹਿੰਦੇ ਹੁੰਦੇ ਆ, ਕੁੜੀ ਦੀ ਕੁੜੀ ਮਰ ਗਈ, ਕੁੜੀ ਕੁੜੀਆਂ 'ਚ ਰਲ ਗਈ, ਹਿਰਕ ਕਰਨ ਆਈ ਵੀ ਮਾਤਾ ਲਾ ਗਈ। ਉਦੋਂ ਤੋਂ ਹੀ ਮੈਨੂੰ ਆਪਣੀ ਨਨਾਣ ਪੂਰਾ ਚੰਗੀ ਨਹੀਂ ਲੱਗਦੀ। ਉਂਝ ਵੀ ਜਦੋਂ ਆਊ ਕੋਈ ਨਾ ਕੋਈ ਕਲੇਸ਼ ਖੜ੍ਹਾ ਕਰਕੇ ਤੁਰਦੀ ਬਣੂ। ਨਿਰੀ ਕਲਹਿ ਦੀ ਮੁੱਢੀ, ਕਲਹਿ ਦੀ ਮੁੱਢੀ। ਕੱਲ੍ਹ ਦੀ ਆ ਕੇ ਬੈਠੀ ਆ ਮੇਰੀ ਨਨਾਣ, ਸਾਰਾ ਟੱਬਰ ਉਹਦੇ ਗੋਡੇ ਮੁੱਢ ਬੈਠਾ ਹਿੜ ਹਿੜ ਕਰਨ ਡਿਆ। ਆਪਣਾ ਖਸਮ ਤਾਂ ਪੁੱਛਿਆਂ ਬਿਨਾਂ ਹਿਲਦਾ ਨਹੀਂ ਤੇ ਇੱਥੇ ਮੇਰੇ ਖਸਮ ਨੂੰ ਪਤਾ ਨਹੀਂ ਕੀ ਕੀ ਲਾਵਾਂ ਲੂਤੀ ਲਾਉਂਦੀ ਰਹਿੰਦੀ ਹੈ। ਤੇ ਉਹ ਵੀ ਜਦੋਂ ਭੈਣ ਆਈ ਹੋਵੇ ਮੇਰੇ ਤੇ ਫੋਕੇ ਫੈਂਟਰ ਚਲਾਈ ਜਾਊ। ਦੱਸਦਾ ਵੀ ਮੈਂ ਬੜੀ ਤੁੰਨ ਕੇ ਰੱਖੀ ਆਪਣੀ ਰੰਨ। ਹੁਣ ਵੀ ਉਹਦੇ ਗੋਡੇ ਮੁੱਢ ਜੁੜ ਕੇ ਬੈਠਾ ਤੇ ਉਹ ਵੀ ਗੱਲਾਂ ਭਾਵੇਂ ਮੇਰੇ ਖਸਮ ਨਾਲ ਕਰਨ ਡਈ ਹੋਵੇ, ਸੁਣਾਈਆਂ ਮੈਨੂੰ ਕਰਦੀ। ਵੇ ਵੀਰ, ਮੈਂ ਤਾਂ ਕਹਿੰਦੀ ਤੂੰ ਵੀ ਭੈਣੀਂ ਭਰਾਈਂ ਰਲੇ, ਆਪਣੇ ਘਰ ਬੈਠੀ ਦਾ ਵੀ ਧਿਆਨ ਤੇਰੇ 'ਚ ਰਹੂ। ਕਦ ਮੇਰਾ ਵੀਰ ਪੁੱਤ ਵਾਲਾ ਬਣੂ। ਜਿਵੇਂ ਦੀ ਮਾਂ ਉਸੇ ਤਰ੍ਹਾਂ ਦੀ ਧੀ ਨਿਕਲੀ। ਮੇਰੇ ਤੋਂ ਸ਼ੁਰੂ ਹੋਈ ਗੱਲ ਮੇਰੀ ਮਾਂ ਤੇ ਆ ਕੇ ਮੁੱਕ ਗਈ। ਅਸੀਂ ਵੀ ਦੋਵੇਂ ਭੈਣਾਂ ਜੋ ਸਾਂ। ਮੈਂ ਗੱਲ ਸੁਣੀ ਵੀ ਅਣਸੁਣੀ ਕਰ ਦਿੰਦੀ, ਸਭ ਦੀਆਂ ਢਿੱਡ 'ਚ ਪਾ ਲਈਆਂ। ਅੰਦਰੋਂ ਅੰਦਰੀ ਧੁਖਦੀ ਰਹਿੰਦੀ ਤੇ ਕਈ ਵਾਰੀ ਅੰਦਰੋਂ ਅੰਦਰੀ ਧੁਖਦੀ ਦਾ ਧੂੰਆਂ ਸਿਰ ਨੂੰ ਜਾ ਚੜ੍ਹਦਾ। ਸ਼ਰੀਕੇ 'ਚ ਵਿਆਹ ਆ ਗਿਆ। ਇਹ ਕਲਹਿ ਦੀ ਮੁੱਢੀ ਹਫ਼ਤਾ ਪਹਿਲਾਂ ਆ ਕੇ ਬਹਿ ਗਈ। ਅੱਜ ਤੋਂ ਚੁੱਲ੍ਹੇ ਨੇਂਦਾ, ਮੈਨੂੰ ਵੀ ਥੋੜ੍ਹਾ ਆਰਾਮ ਮਿਲ ਜੂ। ਉਂਝ ਪਹਿਲਾਂ ਪਹਿਲ ਕਦੇ ਸ਼ਰੀਕੇ 'ਚੋਂ ਵਿਆਹ ਹੁੰਦਾ ਤਾਂ ਮੇਰਾ ਚਾਅ ਸਾਂਭਿਆ ਨਾ ਜਾਂਦਾ। ਹੁਣ ਤੇ ਬਸ ਬੰਨੀ ਰੁੱਧੀ ਜਾਂਦੀ ਹਾਂ। ਸਾਰਾ ਟੱਬਰ ਉੱਥੇ ਹੀ। ਗਿੱਧਾ ਪੈਣ ਲੱਗਾ ਤਾਂ ਮੈਂ ਘਰ ਆ ਗਈ। ਖੱਟ ਕੇ ਲਿਆਂਦੀਆਂ ਛਾਨਣੀਆਂ, ਪਰਾਂ ਮਾਰ ਦਿਉਰਾ ਵੇ ਰਾਤਾਂ ਚਾਨਣੀਆਂ। ਵਿਆਹ ਵਾਲੇ ਘਰੋਂ ਆਉਂਦੀ ਬੋਲੀਆਂ ਦੀ ਆਵਾਜ਼ ਮੈਨੂੰ ਪਰੇਸ਼ਾਨ ਕਰਨ ਡਈ ਆ। ਹੁਣ ਗਿੱਧੇ 'ਚ ਪਿੜ ਵੇਖ ਕੇ ਮੈਂ ਤ੍ਰਹਿ ਜਾਂਦੀ ਹਾਂ। ਕਦੇ ਪੂਰੇ ਪੇਕੇ ਪਿੰਡ 'ਚ ਮੇਰਾ ਗਿੱਧਾ ਮਸ਼ਹੂਰ ਸੀ। ਤੀਆਂ 'ਚ ਵਿਆਹ ਦੇ ਮੌਕੇ ਮੈਂ ਗਿੱਧਾ ਪਾਉਂਦੀ ਥੱਕਦੀ ਨਾ। ਦੋ ਧਿਰਾਂ ਬਣਾ ਕੇ ਅਸੀਂ ਆਪੋ 'ਚ ਵਾਰੀ ਲਾਉਣ ਬਹਿ ਜਾਂਦੀਆਂ। ਹਾਰਨ ਲੱਗਣਾ ਤਾਂ ਮੈਂ ਕੋਈ ਝੂਠੀ ਮੂਠੀ ਬੋਲੀ ਘੜ ਲੈਣੀ, ਕਿਸੇ ਨੂੰ ਵੀ ਪਤਾ ਨਹੀਂ ਸੀ ਲੱਗਦਾ ਹੁੰਦਾ। ਉਹ ਦਿਨ ਪਤਾ ਨਹੀਂ ਕਿੱਥੇ ਛਿਪਣ ਹੋ ਗਏ। ਸਲਾਈਆਂ ਸਲਾਈਆਂ ਸਲਾਈਆਂ, ਰੌਣਕ ਗਿੱਧੇ ਦੀ ਨਣਦਾਂ ਤੇ ਭਰਜਾਈਆਂ। ਉਦੋਂ ਵੀ ਮੈਂ ਇਹੋ ਜਿਹੀ ਬੋਲੀ ਪਾ ਕੇ ਹਟੀ ਸੀ। ਉਦੋਂ ਹੀ ਇਸੇ ਘਰ ਸ਼ਰੀਕਣੀਆਂ ਜੁੜੀਆਂ ਸੀ। ਮੈਂ ਆਪਣੀ ਵਾਰੀ ਲਾ ਹਟੀ ਸੀ। ਇਸ ਕਲਹਿ ਦੀ ਮੁੱਢੀ ਮੇਰੀ ਨਨਾਣ ਨੇ ਗਿੱਧੇ ਦੇ ਪਿੜ ਵਿੱਚ ਮੈਨੂੰ ਖਿਲਾਰ ਕੇ ਬੋਲੀ ਪਾਈ ਸੀ। ਸੱਤ ਦੇ ਬਚਨ ਵਿੱਚ ਪੁੜੀਆਂ, ਸੱਤ ਦੇ ਬਚਨ ਵਿੱਚ ਪੁੜੀਆਂ, ਅਸਾਂ ਤੈਨੂੰ ਨਹੀਂ ਰੱਖਣਾ ਤੇਰੀ ਨਾੜ ਨਾੜ ਵਿੱਚ ਕੁੜੀਆਂ। ਇਹ ਬੋਲੀ ਸੁਣ ਮੈਨੂੰ ਧਰਤ ਨੇ ਵਿਹਲ ਨਾ ਦਿੱਤੀ। ਸਾਰਾ ਸਰੀਰ ਝੂਠਾ ਪੈ ਗਿਆ ਸੀ। ਐਵੇਂ ਦੋ ਕੁ ਗੇੜੇ ਲਏ। ਸਾਰੀਆਂ ਸ਼ਰੀਕਣੀਆਂ ਚੁੰਨੀ ਮੂੰਹ ਅੱਗੇ ਦੇ ਦੇ ਹੱਸਣ। ਸਾਰੇ ਸ਼ਰੀਕੇ ਚੋਂ ਸੋਹਣੀ ਸੁਨੱਖੀ ਮੈਂ ਉਸੇ ਵੇਲੇ ਪੀਲੀ ਭੂਕ ਬਣ ਗਈ ਸੀ।
ਨਨਾਣ ਦੀ ਪਾਈ ਬੋਲੀ ਨੇ ਮੈਨੂੰ ਇਹੋ ਜਿਹੀ ਬੋਲੀ ਮਾਰੀ ਤੇ ਮੈਂ ਬੋਲੀਆਂ ਪਾਉਣੀਆਂ ਭੁੱਲ ਗਈ। ਉਹ ਦਿਨ ਜਾਵੇ ਤੇ ਆਹ ਦਿਨ ਆਵੇ, ਮੈਂ ਨਹੀਂ ਕਦੇ ਗਿੱਧੇ ਵਿੱਚ ਵੜੀ। ਕਈ ਵਾਰ ਸੋਚੂੰ, ਚੱਲ ਛੱਡ ਮਣਾ, ਜਿੱਥੇ ਇੰਨੀਆਂ ਢਿੱਡ 'ਚ ਪਾ ਲਈਆਂ ਉੱਥੇ ਇਹ ਵੀ ਸਹੀ, ਪਰ ਮੈਂ ਗਿੱਧਾ ਪੈਂਦਾ ਹੀ ਨਹੀਂ ਵੇਖ ਸਕਦੀ। ਮੈਨੂੰ ਇਉਂ ਲੱਗੂ ਜਿਵੇਂ ਇਹ ਸਾਰੀਆਂ ਸ਼ਰੀਕਣੀਆਂ ਰਲ ਮਿਲ ਮੇਰਾ ਮਜ਼ਾਕ ਉਡਾਉਣ ਲੱਗੀਆਂ ਹੋਣ। ਬਾਹਰ ਖੜਕਾ ਹੋਇਆ, ਮਾਵਾਂ ਧੀਆਂ ਆ ਗਈਆਂ ਲੱਗਦੀਆਂ, ਕਿੱਦਾਂ ਹਿੜ ਹਿੜ ਕਰਨ ਡਈਆਂ। ਉਹਨਾਂ ਦਾ ਹਾਸਾ ਮੇਰੇ ਸਿਰ 'ਚ ਹਥੌੜੇ ਵਾਂਗ ਵੱਜਣ ਲੱਗਾ। ਜੀ ਕਰਦਾ ਇਸ ਕਲਹਿ ਦੀ ਮੁੱਢੀ ਨੂੰ ਗੁੱਤੋਂ ਫੜ ਲਾਂ, ਪਰ ਮੈਂ ਇੰਜ ਦਾ ਕੁਝ ਨਹੀਂ ਕਰ ਸਕਦੀ। ਬਾਹਰੋਂ ਆਉਂਦਾ ਹਾਸਾ ਡੀਜੇ ਤੇ ਲੱਗੀਆਂ ਬੋਲੀਆਂ ਦੇ ਸ਼ੋਰ ਨਾਲ ਮੇਰਾ ਸਿਰ ਭਾਰਾ ਹੋਣ ਲੱਗਾ। ਮੈਨੂੰ ਪਤਾ ਨਹੀਂ ਕੀ ਹੁਲ ਕੁੱਦੀ, ਟੋਕਰੇ 'ਚ ਪਏ ਸਾਰੇ ਭਾਂਡਿਆਂ ਨੂੰ ਮੈਂ ਜ਼ਮੀਨ ਤੇ ਵਗਾ ਮਾਰਿਆ। ਨਹੀਂ, ਕੀ ਚੰਨ ਚਾੜ੍ਹਿਆ ਈ ਅੰਦਰ? ਭਾਂਡੇ ਹੱਥੋਂ ਛੁੱਟ ਗਏ ਬੀਜੀ। ਨੀ ਬੁੰਨੀਏ, ਤੈਨੂੰ ਸਾਰੀ ਉਮਰ ਅਕਲ ਨਾ ਆਈ, ਧਿਆਨ ਪਤਾ ਨਹੀਂ ਕਿੱਥੇ ਲੱਗਾ ਰਹਿੰਦਾ ਤੇਰਾ। ਚੰਗੀ ਭਲੀ ਅਕਲ ਵਾਲੀ ਮੈਂ ਇਸ ਘਰ 'ਚ ਆ ਕੇ ਬੁੰਨੀ ਬਣ ਗਈ। ਇਹ ਬੁੱਢੜੀ ਮੈਨੂੰ ਬੁੰਨੀ ਤੋਂ ਸਿਵਾ ਕੁੰਦੀ ਨਹੀਂ। ਮੈਨੂੰ ਸਭ ਪਤਾ, ਬਾਹਰ ਬੈਠੀਆਂ ਮਾਵਾਂ ਧੀਆਂ ਮੇਰੇ ਹੀ ਗੁੱਡੇ ਬੰਨ੍ਹਣ ਡਈਆਂ ਤੇ ਮੈਂ ਰਸੋਈ 'ਚ ਡਿੱਗੇ ਭਾਂਡਿਆਂ ਨੂੰ ਫਿਰ ਥਾਂ ਸਿਰ ਟਿਕਾ ਦਿੱਤਾ। ਅਜੇ ਤੱਕ ਮੇਰਾ ਘਰ ਵਾਲਾ ਨਹੀਂ ਬੌੜਿਆ। ਪੀਣ ਡੱਫਣ ਬਹਿ ਗਿਆ ਹੋਊ। ਬਾਹਰ ਭਾਵੇਂ ਇਸ ਚੰਡਾਲ ਚੌਕੜੀ ਤੋਂ ਡਰਦਾ ਮੇਰੀ ਸੁਣੇ ਗਿਣੇ ਨਾ, ਅੰਦਰ ਵੜਦਾ ਮੇਮਣਾ ਜਿਹਾ ਬਣ ਜੂ। ਆਪ ਗਵਾਈਏ ਤਾਂ ਸਹੁ ਪਾਈਏ। ਮੇਰੀਆਂ ਲਾਵਾਂ ਹੋਣ ਤੋਂ ਬਾਅਦ ਗੁਰਦੁਆਰੇ ਦੇ ਭਾਈ ਨੇ ਤੁਕ ਦੁਹਰਾਈ, ਆਪ ਗਵਾਈਏ ਤਾਂ ਸਹੁ ਪਾਈਏ। ਤੇ ਇਸ ਤੁਕ ਦਾ ਅਰਥ ਕਰਦਿਆਂ ਉਸ ਆਖਿਆ ਸੀ, ਗ੍ਰਹਿਸਥ ਜੀਵਨ ਵਿਚਲਾ ਸਹੁ ਪਤੀ ਹੈ। ਪਤੀ ਨੂੰ ਪਾਉਣ ਲਈ ਆਪਣੀ ਹਉਮੈ ਮਾਰਨੀ ਪੈਂਦੀ ਹੈ। ਨਿਤ ਨੇਮਣ ਮੇਰੀ ਮਾਂ ਉਹ ਵੀ ਕਹਿੰਦੀ ਹੁੰਦੀ ਸੀ, ਧੀਏ ਆਪਾ ਗਵਾ ਕੇ ਪਤੀ ਪਰਮੇਸ਼ਰ ਨੂੰ ਪਾਈਦਾ। ਡਰਪੋਕ ਸੀ ਉਹ, ਧੀਆਂ ਦੀ ਮਾਂ ਜੋ ਸੀ। ਮੈਨੂੰ ਪਤਾ ਨਹੀਂ ਕੀ ਕੁਝ ਸਮਝਾ ਛੱਡਿਆ। ਪਹਿਲੇ ਸਾਲ ਤਾਂ ਮੈਂ ਫਿਰ ਵੀ ਕਦੇ ਕਦਾਈਂ ਵਿਟਰ ਜਾਂਦੀ ਸੀ, ਪਰ ਜਦੋਂ ਪਹਿਲੀ ਕੁੜੀ ਹੋਈ ਤਾਂ ਘਰਦਿਆਂ ਦੇ ਹਾਲਾਤ ਵੇਖ ਕੇ ਮੈਂ ਵੀ ਮਾਂ ਵਰਗੀ ਬਣ ਗਈ। ਫੂਕ ਫੂਕ ਕੇ ਕਦਮ ਰੱਖਣ ਵਾਲੀ ਤੇ ਸਾਰੇ ਟੱਬਰ ਨੇ ਮੇਰੇ ਤੇ ਛੱਪਾ ਪਾ ਲਿਆ। ਇੱਕ ਮਾੜਾ ਮੋਟਾ ਬੰਦੇ ਦਾ ਆਸਰਾ। ਕਈ ਵਾਰੀ ਜੀ 'ਚ ਆਊ ਆਪਾ ਗਵਾ ਕੇ ਵੀ ਕਿਤੇ ਬੰਦਾ ਜਿੱਤ ਹੋਇਆ। ਕਮਰੇ ਦੇ ਮੋਹ ਨੂੰ ਕੀ ਕਰਨਾ ਜੋ ਕਦੇ ਬਾਹਰ ਮੇਰੀ ਧਿਰ ਨਹੀਂ ਬਣਦਾ। ਜੀਤਾ ਬੂਹਾ ਖੋਲ੍ਹ, ਸੌਂ ਗਈ ਸੀ ਤੂੰ? ਹੋਰ ਤੈਨੂੰ ਉਡੀਕਦੀ ਰਹਿੰਦੀ। ਨਾਲੇ ਤੇਰਾ ਹੁਣ ਵਿਆਹ ਖਤਮ ਹੋਇਆ। ਭਾਗਵਾਨੇ ਪਤੀ ਪਰਮੇਸ਼ਰ ਨਾਲ ਇੰਜ ਤੱਤੇ ਠੰਡੇ ਨਹੀਂ ਹੋਈਦਾ। ਰਾਤ ਦਾ ਵੇਲਾ ਕੋਈ ਚੰਗੀ ਜਿਹੀ ਗੱਲ ਕਰ। ਰਾਤ ਨੂੰ ਤੈਨੂੰ ਮੈਂ ਚੇਤੇ ਆ ਗਈ, ਸਾਰਾ ਦਿਨ ਤੇ ਦੀਂਹਦੀ ਨਹੀਂ ਤੈਨੂੰ। ਗੱਲ ਸੁਣ, ਹੋਰ ਤੇਰੇ ਗੋਡੇ ਨਾਲ ਗੋਡਾ ਜੋੜ ਕੇ ਬੈਠਾ ਰਵਾਂ? ਹੁਣ ਐਵੇਂ ਖਾਧੀ ਪੀਤੀ 'ਚ ਹੱਥ ਨਾ ਲਾਈਂ ਮੈਨੂੰ। ਕਿਉਂ ਸਹੁਰੀ ਦੀਏ, ਤੂੰ ਮੇਰੀ ਰੰਨ ਨਹੀਂ? ਪੀ ਡੱਫ ਕੇ ਰੰਨ ਦਿਸਣ ਲੱਗ ਪਈ। ਕਦੇ ਦਿਲ ਦੀ ਗੱਲ ਕੀਤੀ ਉਹ ਮੇਰੇ ਨਾਲ? ਐਵੇਂ ਕਿਉਂ ਮੱਚੀ ਜਾਨੀ ਆ? ਚੱਲ ਲਿਆ ਦਿਲ ਦਿਖਾ, ਦਿਲ ਦਿਖਾਏਂਗੀ ਤਾਂ ਦਿਲ ਦੀ ਗੱਲ ਹੋਊ। ਸ਼ਰਾਬ ਪੀਤੀ 'ਚ ਵੇਖਾਂ ਕਿੱਡੀਆਂ ਕੁ ਧਿੱਤਾਂ ਆਉਂਦੀਆਂ। ਮੈਨੂੰ ਨਹੀਂ ਤੇਰੀ ਪੀਣੀ ਚੰਗੀ ਲੱਗਦੀ। ਜਾਂ ਸ਼ਰਾਬ ਛੱਡ ਦੇ ਜਾਂ ਮੈਨੂੰ ਛੱਡ ਦੇ।
ਔਰੀ ਦੀਏ, ਤੁਸੀਂ ਦੋਵੇਂ ਬੜੀਆਂ ਚੰਗੀਆਂ, ਨਾ ਤੈਨੂੰ ਛੱਡਣਾ ਨਾ ਸ਼ਰਾਬ ਨੂੰ ਛੱਡਣਾ। ਇੰਨਾ ਆਖ ਉਸ ਮੈਨੂੰ ਆਪਣੇ ਵੱਲ ਖਿੱਚ ਲਿਆ ਤੇ ਮੈਂ ਵੀ ਆਪਣੇ ਮਨ ਆਈਆਂ ਕਹਿ ਦਿੱਤੀਆਂ, ਵੇਖ, ਇੱਕ ਤੇਰਾ ਹੀ ਆਸਰਾ ਇਸ ਪੂਰੇ ਘਰ 'ਚ। ਮਾਵਾਂ ਧੀਆਂ ਮੇਰੀ ਸਾਰਾ ਦਿਨ ਕੁੱਤੇ ਖਾਣੀ ਕਰਦੀਆਂ ਰਹਿੰਦੀਆਂ। ਮੇਰਾ ਵੀ ਜੀ ਕਰਦਾ ਤੂੰ ਕਦੇ ਤਾਂ ਮੇਰੇ ਹੱਕ 'ਚ ਖਲੋਵੇਂ। ਇੱਧਰ ਵੇਖ, ਮੇਰੀ ਗੱਲ ਸੁਣ, ਮੈਂ ਕਿਹੜਾ ਸੌਖਾ, ਜਣਾ ਖਣਾ ਗੱਲ ਕਰਕੇ ਹੋ ਜਾਂਦਾ। ਪਰਸੋਂ ਲੰਬੜਾਂ ਦਾ ਮੀਤਾ ਕਹਿੰਦਾ, ਕਿਹਦੇ ਵਾਸਤੇ ਮਿੱਟੀ ਨਾਲ ਮਿੱਟੀ ਹੋਇਆ ਰਹਿਣਾ। ਇਹ ਗੱਲ ਸੁਣ ਮੈਨੂੰ ਆਪਣੇ ਖਸਮ ਤੇ ਤਰਸ ਜਿਹਾ ਆਇਆ ਤੇ ਉਹ ਮੇਰੀ ਹਿੱਕ ਨਾਲ ਡਰੇ ਨਿਆਣੇ ਵਾਂਗੂ ਚੁੰਬੜ ਗਿਆ। ਬਸ ਇੱਕ ਮੁੰਡਾ ਦੇ ਦੇ, ਫਿਰ ਵੇਖੀਂ ਕਿਵੇਂ ਨ੍ਹੇਰੀਆਂ ਲਿਆਉਂਦਾ। ਉਹ ਮੁੰਡਾ ਮੰਗਦਾ ਮੰਗਦਾ ਉੱਥੇ ਪਹੁੰਚ ਗਿਆ ਸੀ ਜਿੱਥੇ ਸਭ ਰੋਸੇ ਖਤਮ ਹੋ ਜਾਂਦੇ ਨੇ। ਕੁੱਖੇ ਪਈਆਂ ਤੇ ਕਿੰਨੀ ਵਾਰ ਮੈਥੋਂ ਗੁਨਾਹ ਹੋਇਆ। ਕਈ ਵਾਰ ਸੋਚੂੰ ਕਿ ਉਹਨਾਂ ਕੁੱਖੇ ਪਈਆਂ ਦਾ ਸਰਾਪ ਲੱਗਾ ਮੈਨੂੰ। ਮਾੜੇ ਹੱਥੀਂ ਸਫਾਈ ਕਰਾ ਲਈ, ਫਿਰ ਕੁੱਖ ਨਹੀਂ ਨੀਵੀਂ। 2 ਸਾਲ ਹੋ ਗਏ। ਮੈਨੂੰ ਚੰਗਾ ਚੇਤਾ ਜਦ ਆਖਰੀ ਵਾਰ ਸਫਾਈ ਕਰਾਈ ਸੀ। 3 ਮਹੀਨਿਆਂ ਬਾਅਦ ਟੈਸਟ ਕਰਾਇਆ, ਫਿਰ ਕੁੜੀ ਨਿਕਲੀ। ਡਾਕਟਰਨੀ ਨੇ ਅੰਦਰ ਦਵਾਈ ਰੱਖ ਘਰ ਭੇਜ ਦਿੱਤਾ ਸੀ। ਸਾਰੇ ਵਾਟੇ ਢਿੱਡ ਤੇ ਹੱਥ ਰੱਖ ਰੋਂਦੀ ਰਹੀ ਸੀ। ਮੈਨੂੰ ਲੱਗਾ ਜਿਵੇਂ ਕੋਈ ਬੂਟ ਮੇਰੇ ਅੰਦਰ ਤੜਫ ਤੜਫ ਕੇ ਮਰ ਰਿਹਾ। ਮੈਂ ਕੁਝ ਨਹੀਂ ਸੀ ਕਰ ਸਕਦੀ। 3 ਘੰਟੇ ਬਾਅਦ ਫਿਰ ਹਸਪਤਾਲ ਗਏ। ਸਫਾਈ ਕਰਨ ਤੋਂ ਬਾਅਦ ਨਰਸ ਨੇ ਲਿਫਾਫੇ ਵਿੱਚ ਲਪੇਟ ਸਭ ਕੁਝ ਫੜਾਉਂਦਿਆਂ ਕਿਹਾ ਸੀ, ਇਹਨੂੰ ਭਾਵੇਂ ਵਗਦੇ ਪਾਣੀ 'ਚ ਬਹਾ ਦੇਵੋ ਜਾਂ ਟੋਆ ਕੱਢ ਕੇ ਨੱਪ ਦੇਵੋ। ਲਿਫਾਫਾ ਮੇਰੇ ਹੱਥ ਵਿੱਚ ਸੀ। ਮੈਂ ਉਸ ਲਿਫਾਫੇ 'ਚ ਪਈਆਂ ਆਪਣੀਆਂ ਹੀ ਆਂਦਰਾਂ ਟੋਹੀਆਂ ਤੇ ਮੇਰੇ ਮੂੰਹੋਂ ਸੁਭਾਵਿਕ ਨਿਕਲ ਗਿਆ, ਨਿਕਲ ਮਨ। ਨਹਿਰ ਆਈ, ਕਾਰ ਰੁਕ ਗਈ। ਸਾਡੀਆਂ ਰੰਨ ਖਸਮ ਦੀਆਂ ਅੱਖਾਂ ਸਿੱਲ੍ਹੀਆਂ ਸਨ। ਉਹਨੇ ਬਗੈਰ ਕੁਝ ਕਿਹਾ ਮੈਥੋਂ ਲਿਫਾਫਾ ਫੜਿਆ ਤੇ ਨਹਿਰ ਵਿੱਚ ਸੁੱਟ ਦਿੱਤਾ। ਕਹਿੰਦੇ ਹੁੰਦੇ ਆ ਸੂ ਨਾਲੋਂ ਚੂਹ ਮਾੜੀ। ਸਾਰਾ ਸਰੀਰ ਟੁੱਟਦਾ ਜਾਂਦਾ ਸੀ ਤੇ ਅੱਗੋਂ ਸੱਸ ਤੱਤੀਆਂ ਠੰਡੀਆਂ ਸੁਣਾਉਣ ਬਹਿ ਗਈ। ਉਦੋਂ ਮੈਂ ਇਸ ਟੱਬਰ ਦੀਆਂ ਕਈ ਵਧੀਕੀਆਂ ਝੱਲ ਲਈਆਂ, ਭੋਰਾ ਦਿਲ ਤੇ ਨਾ ਲਾਈ, ਪਰ ਹੁਣ ਇਸ ਟੱਬਰ ਦੀ ਨਿੱਕੀ ਨਿੱਕੀ ਗੱਲ ਦਿਲ ਤੇ ਬਹਿ ਜਾਂਦੀ ਹੈ। ਸਾਧ ਦੀ ਚੌਕੀ ਹਵੇਲੀ ਚੋਂ ਧਾਰਾਂ ਕੱਢ ਕੇ ਆਈ ਹਾਂ। ਸੱਸ ਮੈਨੂੰ ਇਸ਼ਾਰੇ ਨਾਲ ਦੂਜੇ ਕਮਰੇ ਵਿੱਚ ਲੈ ਗਈ। ਕਿਸੇ ਨੇ ਸਿਆਣੇ ਦੀ ਦੱਸ ਪਾਈ ਆ, ਬੜੀ ਕਰਨੀ ਵਾਲਾ ਸਾਧ ਦੱਸੀਦਾ, ਬੜੀਆਂ ਰਿੱਧੀਆਂ ਸਿੱਧੀਆਂ ਦਾ ਮਾਲਕ ਆ, ਜਿਹੜਾ ਤੇਰੇ ਨੁਕਸ ਪੈ ਗਿਆ ਉਹ ਵੀ ਉਹਨੇ ਠੀਕ ਕਰ ਦੇਣਾ। ਮੈਂ ਚੁੱਪਚਾਪ ਸਭ ਕੁਝ ਸੁਣਦੀ ਰਹੀ ਤੇ ਮੁੰਡਾ ਲੈਣ ਉਸ ਸਾਧ ਦੀ ਚੌਂਕੀ ਜਾ ਬੈਠੀ। ਮੈਂ ਤੇ ਮੇਰੀ ਸੱਸ ਸਾਧ ਦੇ ਕਮਰੇ 'ਚ ਸਾਂ। ਸਾਧ ਦੀਆਂ ਲਾਲ ਸੁਰਖ ਅੱਖਾਂ 'ਚੋਂ ਮੈਨੂੰ ਖੌਫ ਜਿਹਾ ਆਇਆ, ਪਰ ਫਿਰ ਸੰਭਲ ਗਈ। ਸਾਧ ਨੇ ਇੱਕ ਟਿਕ ਨੀਝ ਨਾਲ ਮੈਨੂੰ ਵੇਖਿਆ ਤੇ ਕਹਿਣ ਲੱਗਾ, "ਹੇ ਨਾਰੀ, तुम्हारी कोख को किसी ने बांध रखा है और इससे मुक्त होने के लिए उपाय करना होगा।" ਫਿਰ ਉਹ 40 ਨਾਗ ਨਾਗਣੀ ਦੇ ਜੋੜੇ ਮੇਰੇ ਹੱਥ ਫੜਾਉਂਦਿਆਂ ਸਮਝਾਉਣ ਲੱਗਾ, "नारी, प्रतिदिन एक जोड़े को शिवलिंग के साथ चक्कर लगाकर जल में प्रवाह करना है और अंतिम जोड़े को जल प्रवाह करने के तुरंत बाद इस कमरे में अकेले आना है।
40 ਦਿਨਾਂ ਬਾਅਦ ਮੈਂ ਉਹਦੇ ਕਮਰੇ ਵਿੱਚ ਇਕੱਲੀ ਗਈ। ਹਿੰਗ, ਨਸਵਾਰ ਤੇ ਧੂਫ ਦਾ ਰਲਦਾ ਮਿਲਦਾ ਧੂੰਆਂ ਮੇਰੇ ਸਿਰ ਨੂੰ ਚੜ੍ਹਨ ਲੱਗਾ। ਨਾਗ ਨਾਗਣੀ ਦੇ 40 ਜੋੜੇ ਖਤਮ ਹੋ ਚੁੱਕੇ ਸਨ ਤੇ ਸਾਧ ਦੇ ਕਹੇ ਮੁਤਾਬਕ ਮੈਂ ਸ਼ਿਵਲਿੰਗ ਦੁਆਲੇ 7 ਚੱਕਰ ਲਾਏ। ਆਖਰੀ ਚੱਕਰ ਤੋਂ ਬਾਅਦ ਸਾਧ ਨੇ ਨਾਗ ਬਣ ਮੈਨੂੰ ਥਾਂ ਥਾਂ ਤੋਂ ਡੰਗ ਲਿਆ ਸੀ ਤੇ ਮੈਂ ਉਸ ਡੰਗ ਨੂੰ ਅੰਦਰੋਂ ਅੰਦਰ ਹੀ ਚੀਰਦੀ ਘਰ ਪਹੁੰਚ ਗਈ। ਘਰ ਆ ਕੇ ਮੈਂ ਮਲ-ਮਲ ਨਹਾਉਂਦੀ, ਪਰ ਮੇਰੇ ਸਰੀਰ ਚੋਂ ਹਿੰਗ ਨਸਵਾਰ ਦੀ ਗੰਦੀ ਜਿਹੀ ਬੂ ਆਉਂਦੀ ਰਹਿੰਦੀ। ਜਦ ਮੇਰਾ ਘਰ ਵਾਲਾ ਮੇਰੇ ਕੋਲ ਆਉਂਦਾ ਤਾਂ ਮੈਨੂੰ ਅਲਕਤ ਜਿਹੀ ਆਉਂਦੀ, ਐਵੇਂ ਕੋਈ ਨਾ ਕੋਈ ਬਹਾਨਾ ਕੱਢ ਲੈਂਦੀ। ਤੇ ਹੁਣ ਉਹ ਕਦੀ ਮੇਰੇ ਨੇੜੇ ਨਹੀਂ ਆਇਆ। ਪਤਾ ਨਹੀਂ ਕੀ ਕੀ ਪੱਟੀਆਂ ਪੜ੍ਹਾਈਆਂ ਰਲ ਮਿਲ ਮਾਵਾਂ ਧੀਆਂ ਨੇ। ਉਹ ਨਿਰਮੋਇਆ ਹੋ ਗਿਆ, ਹੁਣ ਤਾਂ ਘਰ ਵੀ ਵੱਢ ਵੱਢ ਖਾਂਦਾ, ਦੁਰਪਟਾਂ ਵਾਂਗੂ ਪਈ ਫਿਰਦੀ ਆਂ। ਮੈਨੂੰ ਤਾਂ ਢਿੱਡ ਦਾ ਦੁੱਖ ਲੈ ਕੇ ਬਹਿ ਗਿਆ। ਆਂਦਰਾਂ ਦੇ ਰੁੱਗ ਭਰ ਭਰ ਜਾਂਦੇ, ਢਿੱਡ ਦੇ ਹੌਕੇ ਦਿਮਾਗੀ ਅਸਰ ਕਰ ਗਏ। ਰਹਿੰਦੀ ਖੂੰਹਦੀ ਕਸਰ ਮੇਰੇ ਖਸਮ ਨੇ ਪੂਰੀ ਕਰਤੀ। ਲਾਗੋਂ ਦੀ ਇੰਜ ਲੰਘੂ ਜਿਵੇਂ ਜਾਣਦਾ ਨਹੀਂ ਹੁੰਦਾ। ਮੈਂ ਹੀ ਢੀਠ ਜਿਹੀ ਬਣ ਬੁਲਾਇਆ, ਬੰਦਿਆ ਮੇਰੇ ਨਾਲ ਇਦੂੰ ਵੱਧ ਕੀ ਹੋ ਜੂ, ਮੇਰਾ ਕਸੂਰ ਤਾਂ ਦੱਸ। ਤੇ ਉਹ ਅੱਗੋਂ ਭਬਕ ਕੇ ਪੈ ਗਿਆ, ਕੁੜੀ ਤੇ ਕੁੜੀ ਸੁੱਟੀ ਜਾਨੀ ਆ ਤੇ ਅੱਗੋਂ ਕੋਈ ਆਸ ਨਹੀਂ, ਤੇ ਅਜੇ ਕਸੂਰ ਪੁੱਛਦੀ ਆ। ਉਹ ਮੇਰਾ ਕਸੂਰ ਦੱਸ ਲਾਂਭੇ ਹੋ ਗਿਆ ਸੀ ਤੇ ਮੈਂ ਸੁੰਨ ਜਿਹੀ ਹੋ ਕਿੰਨਾ ਚਿਰ ਉੱਥੇ ਹੀ ਖਲੋਤੀ ਰਹੀ। ਲਿਖੀਆਂ ਲੇਖ ਦੀਆਂ ਇਹ ਸਾਰਾ ਟੱਬਰ ਤਾਂ ਮੇਰੇ ਮੱਥੇ ਕਸੂਰ ਮੜ੍ਹ ਕੇ ਸੁਰਖਰੂ ਹੋ ਰਿਹਾ ਤੇ ਮੈਂ ਕਿੱਥੇ ਜਾਵਾਂ। ਕਈ ਵਾਰ ਸੋਚੂੰ ਇਹੋ ਜਿਹੇ ਜੀਣ ਖੁਣੋਂ ਕੀ ਥੋੜਿਆ, ਜਿੱਥੇ ਨਾ ਕੋਈ ਦਿਲ ਦੀ ਪੁੱਛਣ ਵਾਲਾ ਹੈ ਤੇ ਨਾ ਕੋਈ ਦਿਲ ਦੀ ਦੱਸਣ ਵਾਲਾ। ਫਿਰ ਭੋਰਾ ਜਿੰਨੀ ਕੁੜੀ ਦਾ ਮੋਹ ਮਾਰ ਜਾਂਦਾ, ਜੇ ਛੱਡ ਕੇ ਪੇਕੇ ਚਲੀ ਗਈ ਤਾਂ ਇਹਦੇ ਮੁਰੱਬਿਆਂ ਨੂੰ ਤਾਂ ਹੋਰ ਜੁੜ ਜਾਣਗੀਆਂ ਤੇ ਮੇਰੀ ਕੁੜੀ ਰਹਿ ਜੂ ਬੇਗਾਨੀਆਂ ਪਟੋਕੀਆਂ ਜੋਗੀ। ਕਹਿੰਦੇ ਹੁੰਦੇ ਆ ਲਿਖੀਆਂ ਲੇਖ ਦੀਆਂ ਭੋਗ ਮਨਾਂ ਚਿਤ ਲਾ ਕੇ, ਪਰ ਧੀਆਂ ਦੇ ਲੇਖ ਹੀ ਕਿਉਂ ਮਾੜੇ ਲਿਖ ਦਿੰਦਾ ਰੱਬ। ਜਦ ਕੁਆਰੀ ਸੀ ਤਾਂ ਮਾਂ ਕਹਿੰਦੀ ਹੁੰਦੀ ਸੀ, ਸਾਊ ਘਰਾਂ ਦੀਆਂ ਧੀਆਂ ਇੰਜ ਨਹੀਂ ਕਰਦੀਆਂ, ਆਪਣੇ ਘਰ ਜਾ ਕੇ ਜੋ ਮਰਜ਼ੀ ਕਰਿਓ। ਕਈ ਵਾਰ ਸੋਚੂੰ ਵਿਆਹ ਦੇ 5 ਸਾਲ ਬਾਅਦ ਵੀ ਨਾ ਇਹ ਘਰ ਆਪਣਾ ਬਣਿਆ ਤੇ ਨਾ ਕੋਈ ਮਰਜ਼ੀ ਪੁੱਗੀ। ਪਰਸੋਂ ਕਿੰਨੇ ਦਿਨਾਂ ਬਾਅਦ ਉਹ ਮੇਰੇ ਕਮਰੇ ਵਿੱਚ ਆਇਆ ਸੀ ਆਪਣੀ ਲੋੜ ਲਈ। ਮੈਂ ਉਹਦੀਆਂ ਅੱਖਾਂ ਵਿੱਚੋਂ ਬੇਗਾਨੀ ਔਰਤ ਲੱਭ ਲਈ ਸੀ। ਉਹਦੇ ਤਾਂ ਇਹ ਚਿੱਤ ਚੇਤੇ ਵੀ ਨਹੀਂ ਸੀ ਬਈ ਜਨਾਨੀ ਦੀ ਦੇਹ ਹੁੰਦੀ ਹੈ। ਕਈ ਵਾਰ ਦਿਲ ਕਰਦਾ ਉਹਨੂੰ ਆਖਾਂ, ਬੰਦਿਆ ਤੂੰ ਤਾਂ ਵੰਨ ਸਵੰਨੀਆਂ ਨਾਲ ਜੋੜ ਮੇਲਾ ਕਰ ਆਉਣਾ, ਮੈਂ ਕਿੱਥੇ ਜਾਵਾਂ। ਫਿਰ ਸੋਚਦੀ ਛੱਡ ਮਨਾ, ਜੇ ਦਿਲਾਂ ਦੀ ਸਾਂਝ ਨਹੀਂ ਤਾਂ। ਕੱਲ੍ਹ ਸਾਰੀ ਰਾਤ ਅੱਖਾਂ 'ਚ ਲੰਘ ਗਈ, ਤਦੇ ਹੁਣ ਸਿਰ ਭਾਰਾ ਹੋਣ ਡਿਆ। ਜੀ ਕਰਦਾ ਸਿਰ 'ਚ ਪਾਣੀ ਪਾ ਲਵਾਂ, ਪਰ ਅੱਜ ਤਾਂ ਸ਼ਨੀਚਰਵਾਰ ਆ। ਕਹਿੰਦੇ ਹੁੰਦੇ ਆ ਸ਼ੁੱਕਰ ਛੱਡ ਸ਼ਨੀਚਰ ਨਾ, ਆਪਣਾ ਗਰੋਹ ਪਤੀ ਤੇ ਪਾ। ਅੱਗੇ ਕੀ ਪਤਾ ਕਿਹੜਾ ਕਿਹੜਾ ਗਰੋਹ ਸਿਰ ਤੇ ਬੰਨ੍ਹੀ ਫਿਰਦਾ। ਰਸੋਈ 'ਚ ਬੰਨੀ ਰੁੱਤੀ ਚਾਹ ਬਣਾਉਣ ਡਈ ਆਂ। ਨੀ ਬੁੰਨੀਏ, ਚਾਹ ਰਿੱਝ ਰਿੱਝ ਕਮਲੀ ਹੋ ਗਈ, ਲਾਹ ਇਹਨੂੰ। ਮੈਂ ਚੁੱਪ ਚਪੀਤੇ ਪਤੀਲੀ ਲਾਹ ਦਿੱਤੀ। ਨੀ ਆਹ ਖੜਕਾ ਕਾਹਦਾ ਹੋਇਆ? ਬਗੈਰ ਕੋਈ ਜਵਾਬ ਦਿੱਤਿਆਂ ਮੈਂ ਵੀ ਸੱਸ ਦੇ ਪਿੱਛੇ ਹਵੇਲੀ ਵੱਲ ਹੋ ਤੁਰੀ। ਵੇ ਇਸ ਬੇਜ਼ੁਬਾਨ ਜੀਅ ਨੂੰ ਕਿਉਂ ਮਾਰਨ ਬਹਿ ਗਿਆ? ਮਾਰਾਂ ਨਾ ਤਾਂ ਹੋਰ ਕੀ ਕਰਾਂ? ਆਰਤੀ ਤਾਰਾਂ ਇਹਦੀ, ਫਿਰ ਖਾਲੀ ਨਿਕਲ ਆਈ ਸਹੁਰੀ ਦੀ।
ਫੰਡਰ ਹੋ ਗਈ ਫਿਰ ਤਾਂ, ਸੁੱਟ ਪਰਾਂ ਇਹਨੂੰ, ਘਰ ਬਾਰ ਫੰਡਰਾਂ ਨੂੰ ਥੋੜ੍ਹੀ ਸਾਂਭੀ ਜਾਣਾ। ਮੇਰੇ ਲਾਗੇ ਖਲੋਤੇ ਮਾਂ ਪੁੱਤ ਮੈਨੂੰ ਚੁਆਤੀਆਂ ਲਾਉਂਦੇ ਰਹੇ। ਅਗਲੇ ਪਲ ਮੈਨੂੰ ਸਾਰੇ ਵਿਹੜੇ ਵਿੱਚ ਫੰਡਰ ਮੱਝ ਦਿਸੀ ਜਾਵੇ। ਮੈਨੂੰ ਲੱਗਾ ਮੰਜੇ ਤੇ ਬੈਠੇ ਦੋਵੇਂ ਮਾਂ ਪੁੱਤ ਮੈਨੂੰ ਫੰਡਰ ਫੰਡਰ ਕਹਿ ਕੇ ਆਵਾਜ਼ਾਂ ਮਾਰਨ ਡਏ ਆ। ਮੈਂ ਉੱਚੀ ਸਾਰੀ ਚੀਕ ਮਾਰੀ, ਸ਼ਦਾਈਆਂ ਵਾਂਗਰ ਕਦੇ ਸੱਸ ਵੱਲ ਤੇ ਕਦੇ ਖਸਮ ਵੱਲ ਵੇਖ ਮੈਂ ਉਹ ਉਹ ਕਰੀ ਜਾਵਾਂ। ਮੇਰੇ ਸਰੀਰ ਤੇ ਮੇਰਾ ਵੱਸ ਨਾ ਰਿਹਾ। ਆਪਣੇ ਵਾਲ ਖੋਹ ਸੁੱਟੇ, ਛਾਤੀ ਪਿੱਟ ਲਈ। ਨੀ ਹੋਇਆ ਕੀ? ਕੋਈ ਤਾਂ ਬੋਲ, ਕਿਹਨੂੰ ਪਿੱਟਣ ਬਹਿ ਗਈ? ਨੀ ਕੌਣ ਦਿਸਦਾ? ਉਹ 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 ਮੇਰੀਆਂ ਧੀਆਂ ਖਤਾਂ। ਮੈਂ ਆਪਣੇ ਮੂੰਹ ਤੇ ਚਪੇੜਾਂ ਮਾਰੀ ਜਾਵਾਂ। ਸੱਸ ਨੇ ਹੱਥ ਫੜਿਆ, ਖਸਮ ਨੇ ਬਾਂਹ ਮਰੋੜੀ, ਪਰ ਮੇਰੇ 'ਚ ਜ਼ੋਰ ਪਤਾ ਨਹੀਂ ਕਿੱਥੋਂ ਆ ਗਿਆ। ਆਪਣੇ ਆਪ ਨੂੰ ਛੁਡਾ ਮੈਂ ਬਰਾਂਡੇ 'ਚ ਪਏ ਮੰਜੇ ਤੇ ਪਾਵੇ ਨਾਲ ਲੱਗ ਉੱਚੀ ਉੱਚੀ ਚੀਕਾਂ ਮਾਰੀ ਜਾਵਾਂ। ਮਨ ਦਾ ਗੁਬਗੁਲਾਟ ਨਿਕਲ ਗਿਆ, ਸਿਰ ਹੌਲਾ ਹੋ ਗਿਆ ਤੇ ਮੈਂ ਸਾਰੇ ਘਰ ਦੀ ਬੋਕਰਬਾਰੀ ਕਰਨ ਲੱਗ ਪਈ। ਹੱਥ ਹੌਲਾ ਕਰਾਉਣਾ। ਸੱਸ ਮੇਰਾ ਹੱਥ ਹੌਲਾ ਕਰਾਉਣ ਲਈ ਮੈਨੂੰ ਸਾਧ ਦੀ ਚੱਕੀ ਲੈ ਗਈ। ਕਮਰਾ ਉਹੀ ਆ, ਪਰ ਸਾਧ ਉਹ ਨਹੀਂ। ਬਾਲਿਕਾ, ਕਿਆ ਦੁੱਖ ਹੈ ਤੁਝੇ? ਉਹਨੇ ਦੁੱਖ ਪੁੱਛਿਆ ਤਾਂ ਕਈ ਦਿਨਾਂ ਤੋਂ ਡੱਕੇ ਅੱਥਰੂ ਛਲਾਰਾਂ ਬਣ ਵਹਿ ਤੁਰੇ। तुम्हारे मन में जो भी विचार है उसे त्याग दो। तुम्हारी सुंदर काया को दीमक लगा है, अब इस बाबा की छोह से यह दीमक काया सोन काया में परिवर्तित होगी। ਸਾਰੀ ਦੁਨੀਆ ਤੋਂ ਪੈਰੀਂ ਹੱਥ ਲਵਾਉਣ ਵਾਲਾ ਬਾਬਾ ਮੇਰੇ ਪੈਰਾਂ ਨੂੰ ਚੁੰਮ ਚੱਟ ਰਿਹਾ ਸੀ ਤੇ ਉਸ ਬਾਬੇ ਨੇ ਮੇਰਾ ਹੱਥ ਹੌਲਾ ਕਰਦਿਆਂ ਮੈਨੂੰ ਵੀ ਹੌਲੀ ਫੁੱਲ ਕਰਤਾ। ਅੱਜ ਸਾਧ ਦੀ ਚੌਕੀ ਭਰਨੀ ਮੈਨੂੰ ਭੈੜੀ ਨਹੀਂ ਸੀ ਲੱਗੀ। ਜਦੋਂ ਦੀ ਚੌਕੀ ਭਰ ਕੇ ਆਈ ਹਾਂ, ਆਪਣਾ ਆਪ ਵੱਸ 'ਚ ਆ। ਅੱਜ ਤੜਕੇ ਤੁਰ ਗਏ ਘਰੋਂ ਸਾਰੇ। ਮੈਂ ਨਿਆਣੀ ਨਹੀਂ, ਸਭ ਸਮਝਦੀ ਇਹਨਾਂ ਦੀਆਂ। ਜੋ ਇਹਨਾਂ ਦੇ ਢਿੱਡ 'ਚ ਆ ਮੇਰੇ ਨਹੁੰਆਂ ਤੇ ਆ। ਖਸਮ ਭਾਵੇਂ ਹੁਣ ਮੈਨੂੰ ਕਿਸੇ ਗਿਣਤੀ 'ਚ ਨਹੀਂ ਰੱਖਦਾ, ਪਰ ਜਦੋਂ ਦੇ ਘਰੋਂ ਗਏ ਆ ਮੈਨੂੰ ਹੋਰ ਤਰ੍ਹਾਂ ਹੀ ਹੋਈ ਜਾਂਦਾ। ਇਹ ਘਰ ਖਾਣ ਨੂੰ ਪੈਂਦਾ, ਇਸ ਘਰ ਦੀ ਇੱਕ ਇੱਕ ਸ਼ੈ ਮੇਰਾ ਮੂੰਹ ਚਿੜਾਉਣ ਡਈ ਆ। ਕੰਧ ਤੇ ਲੱਗੀ ਸਾਡੇ ਦੋਹਾਂ ਜੀਆਂ ਦੀ ਫੋਟੋ ਵਿੱਚ ਕੋਈ ਤੀਜੀ ਆ ਕੇ ਬਹਿ ਗਈ। ਲੈ ਕੇ ਆਵੇ ਸਹੀ ਦੂਜੀ, ਸਾਰੇ ਟੱਬਰ ਨੂੰ ਥਾਣੇ ਲੈ ਕੇ ਭੁਗਤੂੰ। ਸਾਡੇ ਤਾਂ ਘਰ ਵਾਪਰ ਕੇ ਹਟੀਆਂ ਸੀ। ਤਾਏ ਦੇ ਇਹੋ ਜਿਹੇ ਕਾਰੇ ਕਰਕੇ ਚੰਗਾ ਰੋ ਲਿਆ ਸੀ ਤਾਈ ਨੇ। ਕਈ ਵਾਰ ਜੀ ਚ ਆਊ, ਨਮੀ ਲਿਆਉਣ ਕਰਕੇ ਮੇਰਾ ਚੱਜ ਨਾਲ ਇਲਾਜ ਨਹੀਂ ਕਰਾਉਂਦੇ, ਕਹਿੰਦੇ ਹੋਣੇ ਆ ਮਰ ਖਪ ਜਾਵੇ। ਸਕੂਲੋਂ ਆਈ ਕੁੜੀ ਨੂੰ ਮੈਂ ਬਾਹਾਂ 'ਚ ਘੁੱਟ ਲਿਆ ਤੇ ਆਪਣੀ ਤਸੱਲੀ ਲਈ ਪੁੱਛਿਆ, ਧੀਏ ਤੂੰ ਮੇਰੀ ਆ ਨਾ? ਉਹ ਉਂਝ ਹੀ ਸਹਿਮੀ ਜਿਹੀ ਮੇਰੇ ਨਾਲ ਲੱਗੀ ਰਹੀ। ਕੱਪੜੇ ਸੰਭਾਲਦੀ ਦੇ ਮੇਰੇ ਹੱਥ ਮਰੀ ਕੁੜੀ ਦਾ ਸਵੈਟਰ ਲੱਗ ਗਿਆ। ਐਵੇਂ ਮਨ 'ਚ ਆਇਆ, ਇਹ ਉਹ ਮੁੰਡਾ ਬਣ ਆ ਜਾਂਦੀ ਤਾਂ ਮੈਨੂੰ ਆਹ ਦਿਨ ਨਾ ਵੇਖਣੇ ਪੈਂਦੇ। ਤੇ ਫਿਰ ਕੰਮ ਕਰਦਿਆਂ ਮੇਰੀ ਅੱਖ ਲੱਗ ਗਈ। ਮੇਰੀਆਂ ਮੀਚੀਆਂ ਅੱਖਾਂ ਸਾਹਮਣੇ ਸੱਥਰ ਵਿਛ ਗਿਆ। ਸਾਰੇ ਮੈਨੂੰ ਰੋਣ ਡਏ ਆ। ਸੱਸ ਵੀ ਫਫੜੇ ਕਰਨ ਡਈ ਆ। ਮੇਰੀ ਮਾਂ ਨੇ ਉੱਚੀ ਦੇਣੀ ਵੈਣ ਪਾਇਆ, ਕਿਹੜੇ ਰਾਹੇ ਪੈ ਗਈ ਧੀਏ, ਮੰਦੇ ਪੈ ਗਏ ਤੈਨੂੰ ਸਹੇੜਨ ਵਾਲੇ, ਔਖੇ ਹੋ ਗਏ ਨੀ ਤੈਨੂੰ ਜੰਮਣ ਵਾਲੇ। ਮੈਂ ਤਰਬਕ ਕੇ ਉੱਠੀ। ਇਹ ਮੈਂ ਕੀ ਵੇਖਣ ਡਈ ਸੀ? ਆਪਣੇ ਆਪ ਨੂੰ ਹੱਥ ਲਾ ਕੇ ਟੋਹਿਆ, ਸਰੀਰ ਤਰੇਲੀਓ ਤਰੇਲੀ ਹੋ ਗਿਆ।
ਲਾਗੇ ਸੁੱਤੀ ਕੁੜੀ ਨੂੰ ਇੰਨਾ ਘੁੱਟ ਕੇ ਛਾਤੀ ਨਾਲ ਲਾਇਆ ਕਿ ਉਹਦੀ ਚੀਖ ਨਿਕਲ ਗਈ। ਉਹ ਡਰਦੀ ਮੈਥੋਂ ਦੂਰ ਹੋ ਗਈ। ਮੇਰੇ ਸਿਰਹਾਣੇ ਪਿਆ ਮਰੀ ਕੁੜੀ ਦਾ ਸਵੈਟਰ ਮੇਰੀ ਝੋਲੀ ਆਣ ਪਿਆ ਤੇ ਮੇਰੇ ਮੂੰਹੋਂ ਵੈਣ ਪੈਣ ਲੱਗੇ। ਰੋਂਦੇ ਰਹਿ ਗਏ ਪੱਟ ਤੇ ਪਟੋਲੇ। ਉੱਠ ਕੇ ਵੇਖ ਨੀ ਧੀਏ, ਤੂੰ ਉੱਠ ਕੇ ਵੇਖ ਨੀ ਧੀਏ। ਉੱਚੀ ਦੇਣੀ ਮੇਰੀ ਭੁੱਬ ਨਿਕਲ ਗਈ, ਗੁੱਤ ਖੁੱਲ੍ਹ ਗਈ, ਸਿਰ ਹਿੱਲਣ ਲੱਗਾ। ਕਮਰੇ 'ਚ ਲੇਟਦੀ ਲੇਟਦੀ ਮੈਂ ਉਹ ਖਤਮ ਕਰੀ ਜਾਵਾਂ। ਮੇਰੀ ਗੁਆਂਢਣ ਤੇ ਡਿਸਪੈਂਸਰੀ ਦੀ ਨਰਸ ਮੇਰੇ ਸਿਰਹਾਣੇ ਆ ਖੜ੍ਹੀਆਂ ਹੋਈਆਂ। ਨਰਸ ਨੇ ਟੀਕਾ ਲਾਇਆ ਤਾਂ ਮੇਰੀ ਸੁਰਤੀ ਕੰਮ ਕਰਨੋਂ ਹਟ ਗਈ। ਥੋੜ੍ਹੀ ਚਿਰ ਕੀ ਹੋਸ਼ ਆਈ, ਅੱਖ ਪੁੱਟੀ ਤਾਂ ਲਾਗੇ ਕੋਈ ਨਹੀਂ ਸੀ। ਬਾਹਰ ਗਈ ਤਾਂ ਕਿਸੇ ਨੇ ਨਹੀਂ ਪੁੱਛਿਆ ਕੀ ਹੋਇਆ। ਮੈਨੂੰ ਆਪਣਾ ਆਪ ਵਾਧੂ ਜਿਹਾ ਲੱਗਾ। ਐਵੇਂ ਅੱਖਾਂ ਭਰ ਆਈਆਂ ਤੇ ਫਿਰ ਆਪੇ ਪੂੰਝ ਲਈਆਂ। ਡਾਕਟਰਨੀ ਦੀ ਪੁੱਛ ਦੱਸ, ਨੀ ਕੁੜੇ ਘਰੇ ਹੀ ਆ? ਹਾਂ ਚਾਚੀ, ਹੋਰ ਕਿੱਥੇ ਜਾ, ਆ ਜਾ ਆ ਜਾ। ਇਸ ਤੋਂ ਅੱਗੇ ਮੈਥੋਂ ਬੋਲ ਨਾ ਹੋਇਆ। ਐਵੇਂ ਦਿਲ ਹੌਲਾ ਨਹੀਂ ਕਰੀਦਾ, ਕੀ ਹਾਲ ਬਣਾ ਲਿਆ ਆਪਣਾ। ਚਾਚੀ ਕੀ ਕਰਾਂ, ਜਿਹਦਾ ਪੱਲਾ ਫੜ ਕੇ ਆਈ ਸਾਂ, ਹੁਣ ਤੇ ਉਹਨੇ ਵੀ ਪੱਲਾ ਝਾੜ ਲਿਆ। ਧੀਏ, ਪੱਲੇ ਝਾੜਨੇ ਸੌਖੇ ਨਹੀਂ, ਤੇਰੀ ਮਰਜ਼ੀ ਬਗੈਰ ਇਹ ਕੁਝ ਨਹੀਂ ਕਰ ਸਕਦੇ। ਉਹ ਤੇ ਮੈਨੂੰ ਵੀ ਪਤਾ ਚਾਚੀ, ਮੇਰੇ ਤਾਂ ਪੇਕੇ ਘਰ ਇਹੋ ਜਿਹੇ ਕਾਰੇ ਹੋ ਹਟੇ। ਗੱਲ ਸੁਣ, ਤੂੰ ਡਿਸਪੈਂਸਰੀ ਜਾ, ਬੜੀ ਸਿਆਣੀ ਆ ਨਵੀਂ ਡਾਕਟਰਨੀ। ਨਾਲੇ ਧੀਏ, ਜੇ ਆਪਣੇ ਬਾਰੇ ਨਹੀਂ ਤਾਂ ਆਪਣੀ ਧੀ ਬਾਰੇ ਸੋਚ। ਚਾਚੀ ਚਲੀ ਗਈ ਸੀ ਤੇ ਮੈਨੂੰ ਸੋਚੀਂ ਲਾ ਗਈ। ਚਾਚੀ ਦੀ ਗੱਲ ਵੀ ਤਾਂ ਠੀਕ ਸੀ। ਜਿਹੜੇ ਹੁਣ ਨਹੀਂ ਭੋਰਾ ਜਿੰਨੀ ਕੁੜੀ ਨੂੰ ਵੇਖ ਸਿਖਾਉਂਦੇ, ਬਾਅਦ ਵਿੱਚ ਕੀ ਕਰਨਗੇ? ਨਾਲੇ ਮੈਂ ਕਿਉਂ ਮਰਾਂ? ਇਹ ਸਾਰਾ ਟੱਬਰ ਢੱਠੇ ਖੂਹ 'ਚ ਪੈ ਕੇ ਮਰੇ, ਜਿਹਨੇ ਮੇਰਾ ਜਿਉਣਾ ਮੁਹਾਲ ਕਰ ਛੱਡਿਆ। ਘਰ ਦਾ ਕੰਮ ਧੰਦਾ ਨਿਬੇੜ ਮੈਂ ਡਿਸਪੈਂਸਰੀ ਹੋ ਤੁਰੀ। ਡਿਸਪੈਂਸਰੀ ਦੇ ਬਾਹਰ ਬਰਾਂਡੇ ਵਿੱਚ ਲਟਕੇ ਪੋਸਟਰ ਵੇਖ ਮੈਨੂੰ ਹੌਲ ਜਿਹੇ ਪੈਣ ਲੱਗੇ। ਪੋਸਟਰ ਤੇ ਕੁੱਖ ਵਿੱਚ ਪਿਆ ਬੱਚਾ ਤੇ ਬੱਚੇ ਤੇ ਲੱਗਦੀ ਸੂਈ ਵੇਖਦਿਆਂ ਹੀ ਮੇਰੀ ਕੁੱਖ 'ਚ ਸੂਈਆਂ ਚੁਭਣ ਲੱਗੀਆਂ। ਪਰਚੀ ਲੈ ਮੈਂ ਡਾਕਟਰਨੀ ਦੇ ਕਮਰੇ ਵਿੱਚ ਚਲੀ ਗਈ। ਜੀਤਾ, ਕੀ ਹਾਲ ਆ ਤੇਰਾ? ਉਹਨੇ ਮੇਰਾ ਹਾਲ ਕੀ ਪੁੱਛਿਆ, ਮੇਰੇ ਹੰਝੂ ਵਹਿ ਤੁਰੇ। ਡਾਕਟਰਨੀ ਜੀ, ਮੈਨੂੰ ਪਤਾ ਹੀ ਨਹੀਂ ਕੀ ਹੁੰਦਾ, ਇੱਕਦਮ ਸਭ ਕੁਝ ਮੇਰੇ ਵੱਸੋਂ ਬਾਹਰ ਹੋ ਜਾਂਦਾ। ਹੋਰ ਕੀ ਹੁੰਦਾ ਤੁਹਾਨੂੰ? ਡਾਕਟਰਨੀ ਜੀ, ਕਈ ਵਾਰ ਐਵੇਂ ਦਿਲ ਕਰੂ ਰੋਈ ਜਾਵਾਂ। ਤੁਹਾਨੂੰ ਘਬਰਾਉਣ ਦੀ ਕੋਈ ਲੋੜ ਨਹੀਂ, ਇਹ ਮਾਈਨਰ ਡਿਪਰੈਸ਼ਨ ਹੈ, ਹੋਰ ਕੋਈ ਸਮੱਸਿਆ ਨਹੀਂ। ਡਾਕਟਰਨੀ ਜੀ, ਬੱਚੇਦਾਨੀ ਦਾ ਨੁਕਸ ਆ, ਕਿਸੇ ਧੀ ਧਿਆਣੀ ਦਾ ਸਰਾਪ ਲੱਗਾ ਮੇਰੀ ਕੁੱਖ ਨੂੰ, ਮੁੰਡਾ ਲੱਭਦੀ ਨੇ ਦੇਹ ਨੂੰ ਰੋਗ ਲਾ ਲਿਆ। ਵੇਖ ਜੀਤਾ, ਮੁੰਡਾ ਹੋਣਾ ਬੰਦੇ ਦੇ ਹੱਥ ਵੱਸ ਹੁੰਦਾ, ਧੱਦਾ ਢੱਡਾ ਸੂਤਰ ਦਾ ਪਤਾ ਹੋਣਾ ਤੁਹਾਨੂੰ। ਨਹੀਂ ਡਾਕਟਰਨੀ ਜੀ, ਮੈਂ ਕਿਹੜਾ ਬਹੁਤਾ ਪੜ੍ਹੀ ਲਿਖੀ ਹੋਈ ਹਾਂ, ਮੈਨੂੰ ਨਹੀਂ ਧੱਦਾ ਢੱਡਾ ਸਮਝ ਪੈਣੇ, ਸਾਦੀ ਭਾਸ਼ਾ ਸਮਝਾਓ। ਵੇਖ ਜੀਤਾ, ਸਮਝ ਲੈ ਤੂੰ ਧਰਤੀ ਐ, ਤੇਰੇ 'ਚ ਬੀ ਤੇਰੇ ਘਰ ਵਾਲੇ ਦੇ ਪੈਣੇ। ਜੇ ਉਹਦੇ ਕੋਲ ਪੁੱਤ ਵਾਲੇ ਬੀ ਹੋਏ ਤੇਰੇ ਪੁੱਤ ਹੋ ਜੂ, ਜੇ ਉਹਦੇ ਕੋਲ ਧੀ ਵਾਲੇ ਬੀ ਹੋਏ ਤਾਂ ਧੀ ਹੋ ਜੂ। ਡਾਕਟਰਨੀ ਜੀ, ਇਹਦਾ ਮਤਲਬ ਮੇਰਾ ਕੋਈ ਕਸੂਰ ਨਹੀਂ, ਤੇ ਭਾਵੇਂ ਉਹ ਦੂਜੀ ਵੀ ਲੈ ਆਵੇ ਤਾਂ ਵੀ ਮੁੰਡਾ ਨਹੀਂ ਹੋਊ। ਵੇਖ ਜੀਤਾ, ਧਰਤੀ ਬਦਲਣ ਨਾਲ ਵੀ ਫਸਲ ਤਾਂ ਉਹ ਹੋਵੇਗੀ ਜਿਹੜਾ ਬੀ ਪਾਇਆ ਗਿਆ ਹੈ। ਹਾਂ ਹਾਂ ਡਾਕਟਰਨੀ ਜੀ, ਹਾਂ, ਹੁਣ ਮੈਨੂੰ ਸਭ ਸਮਝ ਲੱਗ ਗਈ। ਜਦੋਂ ਦੀ ਡਿਸਪੈਂਸਰੀ ਤੋਂ ਮੁੜੀ ਹਾਂ, ਇਉਂ ਲੱਗਦਾ ਜਿਵੇਂ ਮਨਾਂ ਮੂੰਹੀਂ ਭਾਰ ਮੇਰੇ ਦਿਲ ਤੋਂ ਲੱਥ ਗਿਆ ਹੋਵੇ। ਮੇਰਾ ਜੀਅ ਕਰਦਾ ਮੈਂ ਸਾਰੇ ਸ਼ਰੀਕੇ ਨੂੰ ਇਕੱਠਾ ਕਰਕੇ ਆਖਾਂ, ਮੇਰਾ ਕੋਈ ਕਸੂਰ ਨਹੀਂ।
ਡਾਕਟਰਨੀ ਦੇ ਆਖੇ ਬੋਲ ਯਾਦ ਆਉਂਦੇ ਤਾਂ ਮੈਂ ਸਭ ਕਾਸੇ ਤੋਂ ਸੁਰਖਰੂ ਹੋ ਜਾਂਦੀ। ਮੈਨੂੰ ਲੱਗਦਾ ਜਿਵੇਂ ਮੈਂ ਹੀ ਇਸ ਟੱਬਰ ਦੀਆਂ ਸੱਚੀਆਂ ਝੂਠੀਆਂ ਤੋਹਮਤਾਂ ਮੱਥੇ ਮੜ੍ਹ ਲਈਆਂ ਤੇ ਮੈਂ ਐਵੇਂ ਹੀ ਇੰਨੇ ਵਰ੍ਹੇ ਆਪਣੇ ਨਸੀਬਾਂ ਨੂੰ ਕੋਸਦੀ ਰਹੀ ਹੋਵਾਂ। ਪਰ ਹੁਣ ਮੈਨੂੰ ਕਿਸੇ ਦੀ ਕੋਈ ਪਰਵਾਹ ਨਹੀਂ। ਹੁਣ ਤੇ ਸੱਸ ਜੇ ਕੋਈ ਕੰਮ ਕਵੇ ਮੈਂ ਅਣਸੁਣੀ ਕਰ ਦੂੰ। ਆਪਣੇ ਪੁੱਤ ਨੂੰ ਇੱਕ ਦਿਨ ਕਹਿੰਦੀ, ਦਿਮਾਗ ਦਾ ਰੋਗ ਮਾੜਾ ਹੁੰਦਾ, ਜਾਂਦਾ ਨਹੀਂ ਛੇਤੀ, ਕੰਮ ਕੋਈ ਕਹੋ ਕਰੂ ਹੋਰ। ਉਂਝ ਵੇਖ ਕਿਵੇਂ ਲਾਲੀਆਂ ਭਖਣ ਡਈਆਂ ਮੂੰਹ ਤੇ। ਮੈਂ ਗੱਲ ਸੁਣ ਢਿੱਡੋਂ ਹੱਸੀ। ਜੀ ਚਾਈ ਆਖਾਂ ਬੁੱਢੀਏ ਹੁਣ ਠੀਕ ਹੋਈਆਂ, ਤੁਸੀਂ ਤਾਂ ਰਲ ਮਿਲ ਮੈਨੂੰ ਸਦੈਣ ਕਰ ਛੱਡਿਆ ਸੀ। ਡਾਕਟਰਨੀ ਦੇ ਕਹੇ ਮੁਤਾਬਕ ਦਵਾਈ ਖਾਂਦੀ ਹਾਂ। ਹੁਣ ਸਿਰ ਅਜੇ ਵੀ ਕਈ ਵਾਰ ਭਾਰਾ ਹੋ ਜਾਂਦਾ, ਗੋਲੀ ਖਾ ਲੈਂਦੀ ਹਾਂ ਤੇ ਨੀਂਦ ਜਿਹੀ ਆਉਣ ਲੱਗਦੀ ਆ। ਫਿਰ ਜਦੋਂ ਸਵੇਰੇ ਉੱਠਦੀ ਹਾਂ ਤਾਂ ਸਭ ਕੁਝ ਚੰਗਾ ਚੰਗਾ ਲੱਗਦਾ। ਨੇਮ ਨਾਲ ਗੁਰਦੁਆਰੇ ਜਾਂਦੀ ਹਾਂ, ਕਈ ਜਣੀਆਂ ਮੱਥੇ ਲੱਗਦੀਆਂ, ਕਈ ਪੁੱਛ ਵੀ ਲੈਂਦੀਆਂ, ਵਹੁਟੀਏ ਠੀਕ ਆ ਹੁਣ? ਮੈਂ ਅੱਗਾ ਵੱਲ ਲੈਂਦੀ, ਲੈ ਚਾਚੀ ਮੈਨੂੰ ਕੀ ਹੋਇਆ ਸੀ? ਤੇ ਫਿਰ ਉਹ ਸਾਰਾ ਤਰਸ ਮੂੰਹ ਤੇ ਇਕੱਠਾ ਕਰਕੇ ਕਹਿਣਗੀਆਂ, ਚੱਲ ਧੀਏ ਪਰਮਾਤਮਾ ਦੇ ਲੜ ਲੱਗੀ ਰਹਿ, ਆਪੇ ਸੁਣੀ ਜਾਊ ਤੇਰੀ। ਮੈਂ ਬਸ ਹੱਸ ਛੱਡਦੀ ਹਾਂ। ਹੁਣ ਤੇ ਮੈਂ ਘਰ ਵੀ ਸਜ ਸਮਰ ਕੇ ਰਹਿੰਦੀ ਹਾਂ। ਬਾਹਰੋਂ ਮੇਰਾ ਖਸਮ ਆਇਆ ਤੇ ਮੇਰੇ ਵੱਲ ਝਾਕਦਿਆਂ ਕਹਿੰਦਾ, ਸਹੁਰੀ ਦੀਏ ਬੜੀ ਫੱਬਣ ਡਈ ਆਂ ਅੱਜ। ਫੱਬਾਂ ਨਾ, ਤੂੰ ਸਾਰਿਆਂ ਨਾਲ ਰਲ ਮਿਲ ਮੈਨੂੰ ਸਦੈਣ ਕਰ ਛੱਡਿਆ। ਥੋੜ੍ਹੀ ਬਹੁਤ ਅਕਲ ਆਈ ਆ ਹੁਣ, ਆਪਣਾ ਆਪ ਸਾਂਭਿਆ। ਮੈਂ ਐਵੇਂ ਓਪਰਿਆਂ ਜਿਹਾ ਵਾਂਗ ਜਵਾਬ ਦਿੱਤਾ। ਉਂਝ ਮੈਂ ਸਭ ਸਮਝਦੀ ਸੀ ਇਹਦੀਆਂ। ਹੁਣ ਕਿੱਦਾਂ ਮੀਣਾ ਘੁੱਗਾ ਬਣਿਆ ਫਿਰਦਾ ਘਰ 'ਚ ਜੋ ਕੋਈ ਨਹੀਂ। ਝਾਕਦੀ ਕਿੱਦਾਂ ਜਿਵੇਂ ਮੈਂ ਕੋਈ ਓਪਰਾ ਬੰਦਾ ਹੋਵਾਂ। ਵੇ ਤੂੰ ਓਪਰਾ ਹੀ ਬਣ ਗਿਆ ਮੇਰੇ ਲਈ। ਤੇਰੇ ਭਾਅ ਦੀ ਤਾਂ ਮੈਂ ਕਦੋਂ ਦੀ ਮਰ ਮੁੱਕੀ, ਕਦੇ ਕੁਝ ਪੁੱਛਿਆ ਹੀ ਨਹੀਂ ਮੈਨੂੰ। ਚੱਲ ਸਭ ਕੁਝ ਪੁੱਛਦਾ, ਜ਼ਰਾ ਕਮਰੇ 'ਚ ਆ। ਅੱਜ ਕਿੰਨੇ ਦਿਨਾਂ ਬਾਅਦ ਉਹ ਮੇਰੇ ਨੇੜੇ ਆਉਣ ਨੂੰ ਫਿਰਦਾ। ਉਂਝ ਕਹਿੰਦੇ ਹੁੰਦੇ ਆ ਖਸਮ ਹੋਵੇ ਬਲ ਦਾ ਤੇ ਵਿਹੜਾ ਦੇਵਾਂ ਥੱਲ, ਪਰ ਮੈਨੂੰ ਪਤਾ ਨਾ ਇਹਦੇ ਕਦੇ ਵੱਲ ਹੋਣਾ ਤੇ ਨਾ ਹੀ ਮੇਰੇ ਤੋਂ ਵਿਹੜਾ ਥੱਲ ਹੋਣਾ। ਆਪਣੇ ਮਤਲਬ ਨੂੰ ਅੱਜ ਕਿੱਡਾ ਗੁੜ ਦਾ ਕੜਾਹ ਬਣੀ ਫਿਰਦਾ। ਹੁਣ ਜਿਹਦੇ ਮਤਲਬ ਚੋਂ ਮੈਂ ਆਪਣਾ ਮਤਲਬ ਕੱਢ ਸਕਦੀ ਸੀ, ਐਵੇਂ ਅੜਬਮਤੀ ਜਿਹੀ ਹੋਈ ਬਾਹਰ ਬੈਠੀ ਰਹੀ। ਨਾਲੇ ਮੈਂ ਕਿਉਂ ਇਹਦੇ ਪਿੱਛੇ ਪਿੱਛੇ ਤੁਰੀ ਫਿਰਾਂ, ਮੇਰੇ 'ਚ ਕਿਹੜਾ ਕੋਈ ਕਾਣ। ਕਮਰੇ 'ਚੋਂ ਬਾਹਰ ਨਿਕਲ ਮੇਰਾ ਖਸਮ ਪਜਾਮੇ ਵਾਂਗ ਭੁੜਕੀ ਜਾਵੇ, ਸਹੁਰੀ ਦੀਏ ਕਰ ਲਾ ਮਨ ਆਈਆਂ, ਸੌਂਕਣ ਲੈ ਆਊਂ ਤੇਰੀ। ਉਹ ਲੈ ਆ ਸੌਂਕਣ, ਬਣਨਾ ਜੁੜਨਾ ਤੇਥੋਂ ਉੱਥੇ ਵੀ ਕੁਝ ਨਹੀਂ, ਤੇਰੇ 'ਚ ਮੁੰਡਿਆਂ ਵਾਲੇ ਕਣ ਹੈ ਹੀ ਨਹੀਂ। ਕੀ ਭੌਂਕੀ ਨਾਲੇ ਸਹੁਰੀ ਦੇ ਦੱਸ ਕੀ ਕੋਹੜ ਹੋਇਆ ਮੇਰੇ ਕੰਨਾਂ ਨੂੰ। ਉਹ ਚੁੱਲ੍ਹੇ ਅੱਗੇ ਪਈਆਂ ਛਿਟੀਆਂ ਨਾਲ ਮੈਨੂੰ ਝੰਬਣ ਲੱਗਿਆ। ਉਹ ਕੁੱਟੀ ਜਾਵੇ ਤੇ ਮੈਂ ਅੱਗੋਂ ਪਤਾ ਨਹੀਂ ਕੀ ਕੀ ਬਕੜਵਾ ਕਰੀ ਜਾਵਾਂ। ਚੀਕ ਚਿਹਾੜਾ ਸੁਣ ਮੇਰੀ ਪਤੀਸ ਆ ਗਈ। ਮੇਰੇ ਖਸਮ ਹੱਥੋਂ ਛਿਟੀ ਫੜ ਕਹਿਣ ਲੱਗੀ, ਵੇ ਕਿਉਂ ਮਾਰਦਾ ਇਹਨੂੰ, ਜਨਾਨੀ ਤੱਤੜੀ 'ਚ ਹੁੰਦਾ ਕੀ ਆ, ਜਈ ਕੰਧ ਕੁੱਟ ਲਈ ਤੇਈ ਜਨਾਨੀ ਕੁੱਟ ਲਈ। ਮੈਨੂੰ ਦੰਦਲ ਪੈ ਗਈ। ਜਦੋਂ ਸੁਰਤ ਸੰਭਾਲੀ ਤਾਂ ਮੇਰੀ ਪਤੀਸ ਮੇਰੇ ਪੈਰਾਂ ਨੂੰ ਜ਼ੋਰ-ਜ਼ੋਰ ਦੀ ਝੱਸ ਰਹੀ ਸੀ। ਮੈਂ ਚੁੰਨੀ ਦੇ ਪੱਲੇ ਬੱਧੀ ਗੋਲੀ ਖਾ ਲਈ। ਡਾਕਟਰਨੀ ਦੀ ਗੋਲੀ ਨੇ ਮੇਰੇ ਹੰਝੂ ਮੁਕਾ ਦਿੱਤੇ। ਹੁਣ ਐਵੇਂ ਮੈਨੂੰ ਗੱਲ-ਗੱਲ ਤੇ ਰੋਣ ਨਹੀਂ ਆਉਂਦਾ। ਵੇਖ ਚਾਚੀ, ਕਰਤੂਤ ਆਪਣੇ ਪੱਲੇ ਨਹੀਂ, ਕੁੱਟ ਕੇ ਮੈਨੂੰ ਚਲਾ ਗਿਆ। ਚੱਲ ਧੀਏ ਬੁਲਾਰਾ ਨਾ ਕਰ ਬਹੁਤਾ, ਤੂੰ ਇੱਥੇ ਹੀ ਵਸਣਾ। ਸਿਆਣੇ ਕਹਿੰਦੇ ਆ ਇੱਕੋ ਹੱਟੀ ਉਹ ਵੀ ਕੁਪੱਤੀ, ਮੁੜ ਮੁੜ ਜਾਣਾ ਉਸੇ ਹੱਟੀ। ਤੇ ਧੀਏ ਤੂੰ ਦੱਸ ਖਾਂ, ਬੰਦੇ ਵੀ ਭਲਾ ਬੇਕਰਤੂਤੇ ਹੁੰਦੇ ਆ।
ਚਾਚੀ, ਤੈਨੂੰ ਵੀ ਨਹੀਂ ਪਤਾ। ਮੈਂ ਸਾਰਿਆਂ ਨੂੰ ਦੱਸੂ, ਮੁੰਡਿਆਂ ਵਾਲੀ ਕਰਤੂਤ ਇਹਦੇ ਪੱਲੇ ਹੈ ਹੀ ਨਹੀਂ। ਮੇਰੀ ਹਰ ਗੱਲ ਦਾ ਹੁੰਗਾਰਾ ਭਰਨ ਵਾਲੀ ਚਾਚੀ ਨੇ ਅੱਜ ਮੇਰੀ ਇਸ ਗੱਲ ਦਾ ਕੋਈ ਜਵਾਬ ਨਹੀਂ ਸੀ ਦਿੱਤਾ। ਬਸ ਮੇਰੇ ਸਿਰ ਤੇ ਹੱਥ ਰੱਖ ਕਮਰੇ ਚੋਂ ਬਾਹਰ ਹੋ ਗਈ ਸੀ। ਤੇਰੇ ਕਣ ਕਣ ਵਿੱਚ ਕੁੜੀਆਂ। ਕੱਲ੍ਹ ਦੀ ਫਿਰ ਕਲਹਿ ਦੀ ਮੁੱਢੀ ਆ ਕੇ ਬੈਠੀ ਆ। ਆਉਂਦੀ ਕਹਿੰਦੀ, ਭਾਬੀ ਠੀਕ ਆ ਹੁਣ? ਮੈਂ ਵੀ ਅੱਗੋਂ ਪਲਟ ਕੇ ਜਵਾਬ ਦਿੱਤਾ, ਲੈ ਮੈਨੂੰ ਕੀ ਹੋਇਆ ਸੀ? ਉਹ ਵੀ ਮੇਰਾ ਮੂੰਹ ਵੇਂਹਦੀ ਰਹਿ ਗਈ। ਬਾਹਰੋਂ ਉਹਦੀ ਮਾਂ ਆਈ ਤਾਂ ਉਹ ਕਹਿਣ ਲੱਗੀ, ਮਾਂ ਤੇਰੀ ਨੂੰਹ ਤਾਂ ਟਪਲੀਆਂ ਮਾਰਨ ਲੱਗ ਪਈ, ਕਹਿੰਦੀ ਆ ਮੈਨੂੰ ਤਾਂ ਕਦੇ ਕੁਝ ਨਹੀਂ ਸੀ ਹੋਇਆ। ਨੀ ਧੀਏ, ਕਦੇ ਕਮਲਾ ਵੀ ਆਪਣੇ ਆਪ ਨੂੰ ਕਮਲਾ ਕਹਿੰਦਾ ਹੁੰਦਾ। ਮਾਂ ਧੀ ਦੀਆਂ ਗੱਲਾਂ ਸੁਣ ਮੈਨੂੰ ਆਪਣੇ ਆਪ ਤੇ ਸ਼ੱਕ ਜਿਹਾ ਹੋਇਆ, ਪਰ ਹੁਣ ਤਾਂ ਮੇਰਾ ਸਿਰ ਵੀ ਕਦੇ ਕਦਾਈਂ ਭਾਰਾ ਹੁੰਦਾ, ਜਦ ਦਵਾਈ ਖਾ ਲਵਾਂ ਠੀਕ ਹੋ ਜਾਂਦਾ। ਪਰ ਇਹ ਵੱਡੀਆਂ ਚਾਤਰਾਂ ਮੈਨੂੰ ਸ਼ਦੈਨ ਕਿਉਂ ਸਮਝਦੀਆਂ? ਜੇ ਇਹਨਾਂ ਦੀਆਂ ਜ਼ਰਦੀ ਸੀ ਤਾਂ ਵੀ ਸ਼ਦੈਨ, ਤੇ ਹੁਣ ਜਦ ਮੈਂ ਕਹਿੰਦੀ ਹਾਂ ਮੈਂ ਠੀਕ ਹਾਂ ਤਾਂ ਮੰਨਦੀਆਂ ਨਹੀਂ। ਇਸ ਕਲਹਿ ਦੀ ਮੁੱਢੀ ਨੂੰ ਘਰੇ ਟੇਕ ਹੈ ਨਹੀਂ, ਅੱਠੀ ਦਸੀ ਦਿਨੀ ਪੇਕੇ ਆਣ ਧਮਕੂ। ਪਰਦੇ ਪਰਦੇ ਪਰਦੇ, ਨਾਲੇ ਲੋਕੀ ਰੰਨਾਂ ਭਾਲਦੇ, ਨਾਲੇ ਕੁੜੀਆਂ ਜੰਮਣ ਤੋਂ ਡਰਦੇ। ਨੀ ਭਾਬੀ, ਆਹ ਬੋਲੀਆਂ ਕਿੱਥੇ ਪੈਣ ਡਈਆਂ? ਸਰਕਾਰੀ ਸਕੂਲ ਵਿੱਚ ਆ। ਮੈਂ ਜਦੋਂ ਆਉਣ ਡਈ ਸੀ ਵਾਹਵਾ ਝੰਡੀਆਂ ਲੱਗੀਆਂ ਸੀ ਉੱਥੇ। ਆਹੋ, ਕੱਲ੍ਹ ਕਿਸੇ ਵੱਡੇ ਅਫਸਰ ਨੇ ਆਉਣਾ ਸਕੂਲ ਵਿੱਚ। ਮੈਂ ਆਪਣੀ ਗੱਲ ਨਿਬੇੜ ਕੰਮ ਧੰਦੇ ਲੱਗ ਗਈ ਸੀ। ਉਂਝ ਵੀ ਮੈਨੂੰ ਇਹਦੇ ਨਾਲ ਸਿਰ ਖਪਾਉਣਾ ਚੰਗਾ ਨਹੀਂ ਸੀ ਲੱਗਦਾ। ਪੇੜਾ ਪੇੜਾ ਪੇੜਾ, ਪੁੱਤਾਂ ਤੇਰਾ ਧਨ ਵੰਡਣਾ, ਧੀਆਂ ਵੰਡਣਾ ਦੁੱਖੜਾ ਤੇਰਾ। ਭਾਬੀ, ਆਹ ਬੋਲੀਆਂ ਕਿਵੇਂ ਦੀਆਂ ਪੈਣ ਡਈਆਂ? ਆਪਣੇ ਵੇਲੇ ਤਾਂ ਇਹੋ ਜਿਹੀਆਂ ਬੋਲੀਆਂ ਨਹੀਂ ਸੀ ਹੁੰਦੀਆਂ। ਮੈਂ ਚੁੱਪ ਰਹੀ, ਪਰ ਮੈਨੂੰ ਇਹ ਬੋਲੀਆਂ ਚੰਗੀਆਂ ਲੱਗਦੀਆਂ। ਰਸੋਈ 'ਚ ਮੈਂ ਇਸ ਕਲਹਿ ਦੀ ਮੁੱਢੀ ਲਈ ਚਾਹ ਬਣਾਉਣ ਚਲੀ ਗਈ। ਹੁਣ ਪਤਾ ਨਹੀਂ ਕਿਹਦੇ ਨਾਲ ਗੱਲੀਂ ਟੱਕਰੀ ਸੀ। ਬਾਹਰ ਨਿਕਲ ਵੇਖਿਆ ਤਾਂ ਸਕੂਲ ਦੀ ਚੌਕੀਦਾਰਨੀ ਸੀ। ਮਾਸਟਰਨੀਆਂ ਦੀ ਚਾਹ ਲਈ ਦੁੱਧ ਲੈਣ ਆਈ ਸੀ। ਮੈਨੂੰ ਵੇਖ ਕੇ ਕਹਿਣ ਲੱਗੀ, ਆ ਜਾਓ ਦੋਵੇਂ ਨਨਾਣ ਭਰਜਾਈ ਸਕੂਲੇ ਰੌਣਕ ਮੇਲਾ ਵੇਖਣ, ਤੁਹਾਡੀਆਂ ਸ਼ਰੀਕਣੀਆਂ ਵੀ ਆਉਣ ਲੱਗੀਆਂ। ਚੱਲ ਭਾਬੀ ਚੱਲੀਏ। ਪਰ ਸੱਚ, ਤੈਨੂੰ ਤਾਂ ਗਿੱਧੇ ਤੋਂ ਡਰ ਲੱਗਦਾ। ਹੁਣ ਨਹੀਂ ਮੈਨੂੰ ਡਰ ਲੱਗਦਾ, ਗਿੱਧੇ ਤੋਂ ਤਾਂ ਕੀ, ਕਿਸੇ ਤੋਂ ਵੀ ਨਹੀਂ ਡਰ ਲੱਗਦਾ। ਮੈਂ ਕਿਉਂ ਡਰਾਂ ਭਲਾ? ਇੰਨਾ ਆਖ ਮੈਂ ਅੰਦਰੋਂ ਨਵਾਂ ਸੂਟ ਪਾ ਉਹਦੇ ਨਾਲ ਸਕੂਲ ਪਹੁੰਚ ਗਈ। ਝਾਵਾਂ ਝਾਵਾਂ ਝਾਵਾਂ, ਸਾਨੂੰ ਨਾ ਮਾਰੋ, ਅਸੀਂ ਹਾਂ ਨੰਨੀਆਂ ਛਾਵਾਂ। ਬੋਲੀ ਸੁਣ ਮੇਰੀਆਂ ਅੱਖਾਂ ਭਰ ਆਈਆਂ। ਗਿੱਧੇ ਵਿੱਚ ਨੱਚਦੀਆਂ ਕੁੜੀਆਂ ਮੈਨੂੰ ਆਪਣੀ ਹੀ ਕੁੱਖੋਂ ਜਾਈਆਂ ਲੱਗੀਆਂ। ਮੇਰਾ ਦਿਲ ਕਰੇ ਉਹਨਾਂ ਨੂੰ ਆਪਣੀ ਹਿੱਕ ਨਾਲ ਲਾ ਲਵਾਂ। ਅਗਲੇ ਹੀ ਪਲ ਮੈਨੂੰ ਉੱਥੇ ਪੈਂਦੀਆਂ ਬੋਲੀਆਂ ਦੀ ਆਵਾਜ਼ ਨਹੀਂ ਸੀ ਸੁਣ ਰਹੀ। ਮੈਂ ਉੱਥੇ ਪਹੁੰਚ ਗਈ ਸੀ ਜਿੱਥੇ ਵਿਆਹ ਵਾਲਾ ਘਰ ਸੀ, ਜਿੱਥੇ ਸਾਰੀਆਂ ਸ਼ਰੀਕਣੀਆਂ ਜੁੜ ਗਿੱਧਾ ਪਾਉਣ ਡਈਆਂ ਸੀ ਤੇ ਜਿੱਥੇ ਮੇਰੀ ਨਨਾਣ ਨੇ ਗਿੱਧੇ ਦੇ ਪਿੜ ਵਿੱਚ ਮੈਨੂੰ ਖਿਲਾਰ ਕੇ ਬੋਲੀ ਪਾਈ ਸੀ, ਸੱਤ ਦੇ ਬਚਨ ਵਿੱਚ ਪੁੜੀਆਂ, ਸੱਤ ਦੇ ਬਚਨ ਵਿੱਚ ਪੁੜੀਆਂ, ਅਸਾਂ ਤੈਨੂੰ ਨਹੀਂ ਰੱਖਣਾ, ਤੇਰੀ ਨਾੜ ਨਾੜ ਵਿੱਚ ਕੁੜੀਆਂ। ਨਨਾਣ ਦੀ ਪੁਰਾਣੀ ਪਾਈ ਬੋਲੀ ਮੇਰੇ ਚਾਰੇ ਪਾਸੇ ਗੂੰਜਣ ਲੱਗੀ ਤੇ ਮੈਂ ਸਾਹਮਣੇ ਖਲੋਤੀ ਨਨਾਣ ਨੂੰ ਗਿੱਧੇ ਦੇ ਪਿੜ ਵਿੱਚ ਧੂਹ ਲਿਆਈ ਤੇ ਪੂਰੇ ਹਿੱਕ ਦੇ ਜ਼ੋਰ ਨਾਲ ਆਪਣੀ ਵਾਰੀ ਲੈਂਦਿਆਂ ਬੋਲੀ ਛੂਹ ਲਈ, ਸੱਤ ਦੇ ਬਚਨ ਵਿੱਚ ਪੁੜੀਆਂ, ਸੱਤ ਦੇ ਬਚਨ ਵਿੱਚ ਪੁੜੀਆਂ, ਤੇਰੇ ਵੀਰ ਘਰ ਨਹੀਂ ਵਸਣਾ, ਉਹਦੇ ਕਣ ਕਣ ਦੇ ਵਿੱਚ ਕੁੜੀਆਂ।
ਤੇ ਅੱਜ ਕਿੰਨੇ ਹੀ ਚਿਰਾਂ ਬਾਅਦ ਮੈਨੂੰ ਗਿੱਧੇ ਦੇ ਪਿੜ ਤੋਂ ਡਰ ਨਹੀਂ ਸੀ ਲੱਗਾ, ਤੇ ਅੱਜ ਕਿੰਨੇ ਹੀ ਚਿਰਾਂ ਬਾਅਦ ਮੈਂ ਗਿੱਧੇ ਦੇ ਪਿੜ ਵਿੱਚ ਬੋਲੀ ਪਾਈ ਸੀ, ਤੇ ਅੱਜ ਕਿੰਨੇ ਹੀ ਚਿਰਾਂ ਬਾਅਦ ਮੈਂ ਗਿੱਧਾ ਪਾਉਂਦਿਆਂ ਆਪਾ ਖੋ ਬੈਠੀ ਸੀ, ਤੇ ਅੱਜ ਕਿੰਨੇ ਹੀ ਚਿਰਾਂ ਬਾਅਦ ਬੋਲੀ ਦੀ ਲੈਅ ਤੇ ਮੇਰੇ ਪੈਰ ਧਰਤ ਤੋਂ ਚਾਰ ਚਾਰ ਗਿੱਠਾਂ ਉੱਚੇ ਉੱਠਣ ਡਏ ਸੀ। ਬੋਲੀ ਦੀ ਲੈਅ ਰਤਾ ਮੱਠੀ ਹੋਈ ਤਾਂ ਸਾਹਮਣੇ ਬੈਠੀਆਂ ਮੈਨੂੰ ਮੇਰੀਆਂ ਸ਼ਰੀਕਣੀਆਂ ਦਿਸੀਆਂ, ਪਰ ਉਹ ਤਾਂ ਅੱਜ ਫਿਰ ਮੇਰੇ ਵੱਲ ਹੀ ਵੇਖ ਵੇਖ ਹੱਸਣ ਡਈਆਂ ਸੀ। ਕਲਹਿ ਦੀ ਮੁੱਢੀ ਮੇਰੀ ਨਨਾਣ ਨੇ ਮੈਨੂੰ ਘੁੱਟ ਕੇ ਬਾਹਾਂ ਵਿੱਚ ਜਕੜ ਲਿਆ ਤੇ ਬੜੀ ਸਿਆਣੀ ਜਿਹੀ ਬਣਦੀ ਮੈਨੂੰ ਕਹਿਣ ਲੱਗੀ, "ਨੀ ਭਾਬੀ, ਥੋੜ੍ਹੀ ਅਕਲ ਕਰ, ਦਿਮਾਗ ਦਾ ਨੁਕਸ ਛੇਤੀ ਜਾਂਦਾ ਨਹੀਂ, ਹੁਣ ਤੇ ਤੈਨੂੰ ਥਾਂ ਕੂ ਥਾਂ ਵੀ ਪਤਾ ਨਹੀਂ ਲੱਗਦਾ। ਬੋਲੀ ਕੀ ਸੀ ਤੇ ਤੂੰ ਕੀ ਅਲ ਟਪਲੀਆਂ ਮਾਰਨ ਲੱਗ ਪਈ।" ਮੈਂ ਉਹਦੇ ਮੀਸਣੇ ਜਿਹੇ ਚਿਹਰੇ ਨੂੰ ਅਜੀਬ ਜਿਹੀਆਂ ਨਜ਼ਰਾਂ ਨਾਲ ਝਾਕਿਆ ਤੇ ਫਿਰ ਮੈਂ ਹੱਸਦੀ ਹੱਸਦੀ ਰੋਣ ਲੱਗ ਪਈ। ਧੰਨਵਾਦ।